ਕੌਡੀ ਪਾਉਣ ਆਉਣਾ ਘਰੋਂ, ਖਲੋਣ ਨਹੀਂ ਆਉਣਾ। ਕੌਡੀ ਤੋਂ ਭੱਜਾਂਗੇ ਨਾ, ਕੌਡੀ ਆਪਣੇ ਤੋਂ ਭੱਜਦੀ ਉਸਤਾਦ।
ਸਹੀ ਗੱਲ ਆ।
ਠੀਕ ਆ, ਜੇ ਕੌਡੀ ਦੇ ਜਿੰਨਾ ਆਪਾਂ ਕੌਡੀ ਦੇ ਲਾਗੇ ਜਾਵਾਂ, ਕੌਡੀ ਗਲ ਲਾਉਂਦੀ ਆ। ਚਾਰ ਜੱਫੇ ਖਾ ਕੇ ਪਾ ਦਿਓ ਵੀਹ ਕੌਡੀਆਂ, ਪੰਦਰਾਂ ਪਾ ਦਿਓ, ਦਸ ਪਾ ਦਿਓ, ਜਦੋਂ ਇੱਕ ਦੋ ਪਾ ਕੇ ਖੜ ਜਾਣਾ, ਉਹ ਸਵਾਦ ਨਹੀਂ।
ਹੂੰ। ਸਹੀ ਗੱਲ।
ਘਰੋਂ ਆਉਂਦੇ ਆਪਾਂ, ਆਪਣੀ ਜੋਬ ਆਏ ਆ। ਮੈਂ ਮਾਝੇ ਏਰੀਏ 'ਚ ਆਪਣੇ ਖੇਡਾਂ ਪਿੱਛੋਂ ਉਹਨਾਂ ਦਾ ਕੰਮ ਹੀ ਹੁੰਦਾ, ਭਲਵਾਨਾ ਜਹਾਜ਼ ਬਣਾ ਦੇ, ਭਲਵਾਨਾ ਇੱਦਾਂ ਕਰਦੇ।
<laughs> ਅੱਛਾ, ਹਾਂ।
ਉਹ ਫਿਰ ਕਈ ਵਾਰੀ ਉਹਨਾਂ ਦਾ ਮਾਣ ਰੱਖਣਾ ਪੈਂਦਾ ਵਾ, ਤੇ ਲੋਕੀ ਸੋਚਦੇ ਆ ਵੀ ਸਾਨੂੰ ਕੋਈ ਅਸੀਂ ਹੰਕਾਰੇ ਆ, ਅਸੀਂ ਕਿਸੇ ਸੀਨੀਅਰ ਦੀ ਰਿਸਪੈਕਟ ਨਹੀਂ ਕਰਦੇ ਜਾਂ ਕਿੱਦਾਂ।
ਹਾਂ। ਹੰਕਾਰ।
ਤੇ ਫੋਨ ਸੌ ਆ ਜਾਂਦਾ ਮੰਮੀ ਦਾ ਪਿੱਛੇ। ਹੁਣ ਲਾ ਲਓ ਸਾਹਿਬ, ਮੈਂ ਇੱਕ ਕੌਡੀ ਪਾ ਕੇ ਅੱਜ ਤਾਈਓ ਖੜ ਗਿਆ।
ਅੱਛਾ। ਹਾਂ।
ਮਾਤਾ ਦਾ ਫੋਨ ਆਉਂਦਾ ਸੀ ਵੀ ਮੀਂਹ ਪਿਆ ਵਾ, ਗਿੱਲੀ ਤੇ ਨਹੀਂ ਕਰਾਉਣਾ, ਉਹਨੂੰ ਪਤਾ ਵੀ ਗੋਡੇ ਤੇ ਸੱਟ ਆ। ਵੀ ਇੱਧਰ ਕੱਟ ਮਾਰਾਂ, ਉੱਥੇ ਹੀ ਖੜਦਾ, ਨਹੀਂ ਹਿਲਦਾ।
ਹਾਂਜੀ।
ਇੱਕ ਪੈਰ ਪੱਕਾ ਹੁੰਦਾ ਜਾਫੀ ਦਾ, ਠੀਕ ਆ?
ਹੂੰ।
ਜਾਂ ਉਹਦੀ ਬਾਂਹ ਫੜ ਕੇ ਇੱਧਰ ਨੂੰ ਘੁੰਮ ਜਾ, ਠੀਕ ਆ, ਤੇ ਜਾਂ ਉਹਦੇ ਪਰਲੇ ਬੰਨੇ ਭੱਜ ਜਾ, ਖਾਲੀ।
ਜਾਂ ਆਪ ਉਹਨੂੰ ਭੱਜ।
ਫਿਰ ਕੋਈ ਕੋਈ ਜਾਫੀ ਜਿਹੜਾ ਦੋਵੇਂ ਬੰਨੇ ਭੱਜਦਾ, ਹਾਂ, ਕੋਈ ਉਹ ਉਹ ਜਾਫੀ ਭੱਜਦੇ ਪੁੱਠੇ ਇਦਾਂ, ਜਿੱਦਾਂ ਮੰਗੀ ਉਸਤਾਦ ਵੇਖੀ ਜਾਂ ਖੁਸ਼ੀ ਹੋਣੀ, ਇਦਾਂ ਪੁੱਠੇ ਭੱਜਦੇ।
ਹਾਂ। ਇੱਕ ਪੈਰ ਇੱਕ ਸਾਈਡ ਪੈਰ, ਜਿੱਦਾਂ ਆਪਾਂ ਵੀ ਰੇਡਰ ਦੀ ਵੀ ਇੱਕ ਸਾਈਡ ਹੁੰਦੀ ਆ, ਆਪਾਂ ਇੱਕ ਸਾਈਡ ਭੱਜੀ। ਹਾਂ। ਹਾਂ।
ਕੌਡੀ ਪਾਉਣ ਆਉਣਾ ਘਰੋਂ, ਖਲੋਣ ਨਹੀਂ ਆਉਣਾ।
ਯਾਰ ਭਲਵਾਨ ਕਹਿਣ ਡਿਆ ਵਾ ਤੁਹਾਨੂੰ ਕੁਛ ਸੋਚ ਕੇ ਹੀ ਹਨਾ ਵੀ ਤੁਹਾਡੇ 'ਚ ਕੁਛ ਹੈਗਾ ਵਾ ਤੇ ਤਾਂ ਹੀ ਕਹਿੰਦਾ
ਨਹੀਂ, ਹਾਂਜੀ ਹਾਂਜੀ ਭਾਈ।
ਨਹੀਂ ਨਹੀਂ ਭਲਵਾਨ ਜੀ, ਵੇਖੋ ਨਵੇਂ ਮੁੰਡੇ ਆ, ਪੂਰੀ ਭੈਣ ਵਧੀਆ, ਆਪਣਾ ਫਿਟਨੈਸ ਵਧੀਆ, ਸਭ ਕੁਝ ਵਧੀਆ, ਤੇ ਐਵੇਂ ਖੜ ਖੜ ਕੇ ਨੁਕਸਾਨ ਹੁੰਦਾ।
ਪਿਆ ਵਾ ਹਨਾ। ਹਾਂਜੀ। ਹੂੰ।
ਰੋਜ਼ ਘਰੋਂ ਆਈਏ ਖੜ ਜਾਈਏ ਜਦੋਂ।
ਸਹੀ ਗੱਲ ਆ।
ਸਹੀ ਗੱਲ ਹੈ।
ਹਾਂ, ਇਹਨਾਂ ਦਾ ਟਾਈਮ ਆ ਹੁਣ ਕੌਡੀ ਦੇ।
ਹੂੰ।
ਇਹਨਾਂ ਨੂੰ ਚਾਹੀਦਾ ਆਪ ਵੀ ਉਸਤਾਦ ਤੂੰ ਬਹਿ, ਕੋਈ ਨਹੀਂ ਪਾਉਨੇ ਆ।
ਹਾਂਜੀ।
ਨਵੇਂ ਖੂਨ ਨੂੰ ਤਾਂ ਇਦਾਂ ਚਾਹੀਦਾ।
ਹੂੰ।
ਇਹ ਗੱਡੀ ਜੇ ਹੱਥ ਬੜੀ ਚੁੱਕੀ।
ਅੱਛਾ।
ਹਾਂ, ਮੈਂ ਕਹਿਣ ਡਿਆ ਇਹਨੂੰ ਮਾੜਾ ਨਹੀਂ ਹੈ, ਹੈ ਹੀ ਵਧੀਆ ਵਾ, ਅਸੀਂ ਤਾਂ ਹੀ ਕਹਿੰਦੇ ਆ, ਮਾੜੇ ਬੰਦੇ ਨੂੰ ਕੋਈ ਮੈਚ ਵੀ ਨਹੀਂ ਕਹਿੰਦਾ ਹਨਾ।
ਹਾਂ, ਨਹੀਂ ਵਧੀਆ ਭਾਜੀ। ਹੂੰ।
ਚੰਗਾ ਵਾ ਤੇ ਤੈਨੂੰ ਕਹਿਣ ਡਿਆ ਆਪਣੀਆਂ ਕੌਡੀਆਂ ਪਾ ਮਜੇ ਨਾਲ। ਕੌਡੀ ਤੋਂ ਭੱਜਾਂਗੇ ਨਾ, ਕੌਡੀ ਆਪਣੇ ਤੋਂ ਭੱਜਦੀ ਉਸਤਾਦ।
ਸਹੀ ਗੱਲ ਆ।
ਠੀਕ ਆ, ਜੇ ਕੌਡੀ ਦੇ ਜਿੰਨਾ ਆਪਾਂ ਕੌਡੀ ਦੇ ਲਾਗੇ ਜਾਵਾਂ, ਕੌਡੀ ਗਲ ਲਾਉਂਦੀ ਆ।
ਹੂੰ।
ਆ ਸੁਲਤਾਨ ਸੁਲਤਾਨ ਸ਼ਮਸ਼ਪੁਰੀਏ ਦੀ ਮੈਂ ਗੱਲ ਸੁਣੀ ਸੀ ਕਿਸੇ ਬੰਦੇ ਕੋਲ, ਕਹਿੰਦੇ ਜੇ ਕੌਡੀ ਤੋਂ ਭੱਜਾਂਗੇ, ਕੌਡੀ ਆਪਣੇ ਤੋਂ ਭੱਜਦੀ।
ਹਾਂਜੀ।
ਉਹ ਬੰਦਾ ਢੇਰੀਆਂ ਤੇ ਖਲੋਤਾ ਰਹਿੰਦਾ।
ਹੂੰ।
ਜੱਫੇ ਪੈਣੇ ਰੇਡਰ ਨੂੰ ਪੈਣੇ ਆ ਯਾਰ, ਜੱਫੇ ਅਗਲਿਆਂ ਨੇ ਪਾਉਣੇ ਆ, ਜੱਫੇ ਪੈਣੇ ਵੀ ਆ। ਕੌਡੀ ਵਧਾਓ, ਚਾਰ ਜੱਫੇ ਖਾ ਕੇ ਪਾ ਦਿਓ ਵੀਹ ਕੌਡੀਆਂ, ਪੰਦਰਾਂ ਪਾ ਦਿਓ, ਦਸ ਪਾ ਦਿਓ, ਜਦੋਂ ਇੱਕ ਦੋ ਪਾ ਕੇ ਖੜ ਜਾਣਾ, ਉਹ ਸਵਾਦ ਨਹੀਂ।
ਹੂੰ। ਸਹੀ ਗੱਲ।
ਘਰੋਂ ਆਉਂਦੇ ਆਪਾਂ, ਆਪਣੀ ਜੋਬ ਆਏ।
ਵੀ ਕਹਿਣ ਦਾ ਭਾਵ ਨਾ ਕੌਨਫੀਡੈਂਸ ਨਹੀਂ ਕਰਨਾ ਚਾਹੀਦਾ ਲੂਜ਼ ਹਨਾ।
ਨਹੀਂ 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 ਭਾਜੀ, ਕੌਨਫੀਡੈਂਸ ਨਾਲ ਪਲੇਅਰ ਆ ਕੋਈ ਵੀ, ਕਿਸੇ ਵੀ ਫੀਲਡ ਦਾ।
ਹਾਂ।
ਕੌਨਫੀਡੈਂਸ ਤਾਂ ਪਹਿਲਾਂ ਆ, ਉਹਨੂੰ ਐਕਸਟਰਾ ਚਾਹੀਦਾ ਉਹ ਤੇ।
ਹੂੰ। ਹੂੰ। ਜਿੱਦਾਂ ਆਪਣੇ ਭਲਵਾਨ ਜੀ ਅੱਜ ਤੁਹਾਨੂੰ ਮੌਕੇ ਤੇ ਪਤਾ ਲੱਗਾ ਵਾ ਮੈਚਾਂ ਦਾ, ਤੇ ਇੱਦਾਂ ਆਪਣੇ ਆਉਣ ਲੱਗੇ ਕੋਈ ਪ੍ਰੋਬਲਮ ਨਹੀਂ ਹੁੰਦੀ?
ਹਾਂਜੀ ਹਾਂਜੀ। ਪ੍ਰੋਬਲਮ ਤੇ ਭਾਈ ਵਿਆਹ ਚੱਲੇ ਸੀ, ਪਰ ਉੱਥੇ ਫਿਰ ਛੱਡ ਛੁੱਟ ਕੇ ਸਾਰਾ ਕੁਛ ਚੱਲਿਆ।
ਅੱਛਾ। ਹਾਂ।
ਵਿਆਹ ਸੀ ਉੱਦਾਂ, ਆਪਣੇ ਵਿਆਹ ਸੀ ਅੱਜ ਲਾਗੋਂ, ਤੇ ਫਿਰ ਕਬੱਡੀ ਨੂੰ ਨਾ ਨਹੀਂ ਹੁੰਦੀ ਭਾਜੀ।
ਹਾਂ ਹਾਂ। ਸਹੀ ਗੱਲ ਆ।
ਹਾਂ, ਇਹ ਚਾਅ ਚੜ ਜਾਂਦਾ ਮੈਚ ਸੁਣ ਕੇ ਵੀ ਚੱਲ ਖੇਡਦੇ, ਕੀ ਕਰਨਾ ਘਰੇ, ਜੋਬ ਹੀ ਆ ਭਾਜੀ ਆਪਣੀ।
ਹੂੰ।
ਹਾਂ, ਖੇਡਣਾ ਪੈਂਦਾ ਫਿਰ। ਤੇ ਫਿਰ
ਸ਼ੌਂਕ ਆਪਣੇ ਭਾਈ ਕਿੱਦਾਂ ਪਿਆ?
ਸ਼ੌਂਕ ਭਾਜੀ ਨਿੱਕੇ ਹੁੰਦੇ ਤੋਂ ਹੀ, ਮੈਂ ਪੈਂਤੀ ਕਿੱਲੋ ਤੋਂ ਖੇਡਦਾ ਭਾਜੀ।
ਅੱਛਾ, ਪਹਿਲੋਂ ਆਪਣੇ ਫੈਮਿਲੀ 'ਚ ਹੈਗੀ ਸੀ ਕਬੱਡੀ?
ਹਾਂ, ਫੈਮਿਲੀ 'ਚ ਨਹੀਂ ਹੈਗੀ, ਆਪਣੇ ਪਿੰਡ ਮੁੰਡੇ ਸੀਨੀਅਰ ਖੇਡਦੇ ਹੁੰਦੇ ਸੀ।
ਅੱਛਾ।
ਕਾਲੀ ਮੁੰਡਾ ਸੀ ਸਾਡੇ ਪਿੰਡ ਦਾ ਬੁੱਢੇ ਥੇ ਦਾ, ਅਤੇ ਉਹ ਡੀ ਏ ਵੀ ਕਾਲਜ ਹੁੰਦਾ ਸੀ, ਫਿਰ ਉਹਦੇ ਵੱਲ ਵੇਖ ਵੇਖ ਕੇ ਜਿੱਦਾਂ।
ਹੂੰ ਹੂੰ। ਅੱਛਾ। ਹੂੰ। ਤੇ ਜਿਹੜਾ ਅਗਰੈਸਿਵ ਆ ਮੂਡ, ਇਹ ਸ਼ੁਰੂ ਤੋਂ ਹੀ ਇੱਦਾਂ ਵਾ ਕਿ ਕਬੱਡੀ 'ਚ ਆ ਕੇ ਹੋਇਆ ਇੱਦਾਂ?
ਅਗਰੈਸਿਵ ਨਹੀਂ ਭਾਜੀ ਇਹਨੂੰ ਕਹਿ ਸਕਦੇ, ਬਾਕੀ ਇਹ ਵੀ ਚੱਲ ਗਰਾਊਂਡ 'ਚ ਬੜਾ ਕੁਝ ਹੁੰਦਾ ਵਾ।
ਹਾਂ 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 ਹਾਂ
ਨਹੀਂ, ਗੁੱਸੇ ਵਾਲਾ ਬਹੁਤ ਭਾਈ ਗਰਾਊਂਡ 'ਚ,
ਹਾਂ ਹਾਂ।
ਗਰਾਊਂਡ 'ਚ ਉੱਦਾਂ ਇਹਨਾਂ ਨੂੰ ਪਤਾ ਵੀ ਆਪਣਾ ਸ਼ੁਗਲੇ ਕਰੀਦੇ ਪੂਰੇ,
ਗਰਾਊਂਡ 'ਚ ਪੂਰਾ ਗੁੱਸੇ ਵਾਲਾ। ਨਹੀਂ ਨਹੀਂ, ਉੱਦਾਂ
ਹਾਂਜੀ ਹਾਂਜੀ।
ਹੱਸੀ ਦਾ ਖੇਡੀ ਦਾ ਆ।
ਹਾਂ,
ਗਰਾਊਂਡ ਭਾਜੀ ਅਗਰੈਸਿਵ ਹੋਣਾ ਪੈਂਦਾ ਥੋੜ੍ਹਾ ਬਹੁਤਾ।
ਸਹੀ ਗੱਲ।
ਹੁਣ ਉੱਥੇ ਕਿਹੜਾ ਆਪਣਾ ਮਾਸੀ ਪੋਤੇ ਆ ਵੀ ਅਗਲਿਆਂ ਨੇ ਵੀ ਹੈ ਨਾ ਅਗਰੈਸਿਵਨੈਸ ਚਾਹੀਦੀ ਆ ਥੋੜ੍ਹੀ।
ਹੂੰ।
ਬਾਕੀ ਇਹ ਆ ਵੀ ਚਲੋ ਉੱਦਾਂ ਨਾ ਕੋਈ ਈਰਖਾ ਰੱਖੋ ਦਿਲ 'ਚ, ਆਪਣਾ ਖੇਡ ਦਿਖਾਓ, ਸਪੋਰਟਸਮੈਨ ਵਧੀਆ ਆਪਣਾ ਭਾਵਨਾ ਨਾਲ ਖੇਡੋ।
ਹਾਂ, ਸਹੀ ਗੱਲ। ਹਾਂ, ਤੁਹਾਨੂੰ ਪਤਾ ਹੀ ਆ ਪਲੇਅਰ ਦੀ ਪਛਾਣ ਕਿੱਦਾਂ ਹੁੰਦੀ।
ਨਾਲੇ ਦਰਸ਼ਕ ਭਾਈ ਟਾਈਮ ਕੱਢ ਕੇ ਆਉਂਦੇ ਆ, ਆਪਾਂ ਨੂੰ ਇਹੋ ਕੁਛ ਵੇਖਣ ਆਉਂਦੇ ਆ।
ਹੂੰ।
ਹੁਣ ਠੰਡੀ 'ਚ ਆਪਾਂ ਕਬੱਡੀ ਖੇਡੀ ਜਾਵਾਂਗੇ, ਉਹਨਾਂ ਨੇ ਵੀ ਕਹਿਣਾ, ਉਹਨਾਂ ਨੂੰ ਠੰਡ ਲੱਗਣ ਡੈ ਪੈਣੀ।
ਸਹੀ ਗੱਲ ਆ।
ਆਪਾਂ ਕੋਈ ਵੱਖਰਾ ਦਿਖਾਵਾਂਗੇ, ਉਹਨਾਂ ਨੇ ਲੋਈਆਂ ਘੁਮਾ ਦੇਣੀਆਂ, ਉਹਨਾਂ ਦੀ ਵੀ ਠੰਡ ਉਤਰ ਜਾਂਦੀ ਅਗਲਿਆਂ ਦੀ ਵੀ ਆਉਂਦੇ ਟਾਈਮ ਕੱਢ ਕੇ।
ਹਾਂ। ਹਾਂਜੀ
ਹੋਰ ਆਪਣਾ ਨਿੱਜੀ ਭਾਜੀ ਥੋੜ੍ਹੀ ਕਿਸੇ ਨਾਲ ਹੁੰਦਾ ਵਾ, ਕੋਈ ਨਾ ਕੋਈ ਪਲੇਅਰ ਨਾਲ ਨਿੱਜੀ ਨਹੀਂ ਆਪਣਾ। ਆਹ ਪਰਸੋਂ ਚੌਥ ਮੈਚ 'ਚ ਹੱਸੇ ਖੇਡੇ ਆ, ਭੰਗੜੇ ਪਾਏ ਆ, ਬਾਅਦ 'ਚ ਇਕੱਠੇ ਬੈਠੇ ਰਹੇ ਆ।
ਹਾਂਜੀ ਹਾਂਜੀ। ਇੱਕ ਤੁਹਾਡੇ ਮੈਚ ਸੀਗਾ ਆਪਣੇ ਚੋਲੇ ਸਾਹਿਬ ਦਾ, ਫਰੰਦੀਪੁਰ ਦਾ, ਹਨਾ?
ਹਾਂਜੀ ਹਾਂਜੀ ਹਾਂ, ਫਰੰਦੀਪ ਉੱਦਣ ਹੋਇਆ ਵਾ। ਬਾਕੀ ਇੱਦਾਂ ਦਾ ਮਸਲਾ ਨਹੀਂ ਭਾਜੀ ਆਪਣਾ ਕੋਈ, ਨਜ਼ਾਰੇ ਲਈਦੇ ਆ ਬਸ।
ਹੂੰ ਹੂੰ। ਬਾਕੀ ਉੱਦਾਂ ਨਾ ਕਮੈਂਟ ਕਰਨ ਵਾਲੇ ਜ਼ਿਆਦਾ ਨਾ ਖਿੱਚਦੇ ਹੁੰਦੇ ਕੰਮ ਨੂੰ, ਹਨਾ ਭਾਜੀ?
ਕਮੈਂਟ ਨੂੰ ਇਗਨੋਰ ਕਰੀਦਾ ਭਾਜੀ, ਦੁਨੀਆ ਬਾਬੇ ਨਾਨਕ ਕੋਲ ਨਹੀਂ ਜਿੱਤੀ ਗਈ, ਆਪਾਂ ਕਿਹੜੇ ਪਾਣੀ ਆ ਰਹੇ ਆ।
ਹਾਂ।
ਬਾਕੀ ਇਹ ਆ ਵੀ ਚਲੋ ਸਪੋਰਟਸਮੈਨ ਕੋਈ ਵੀ ਐਂਟਰਟੇਨਮੈਂਟ ਕਰੂਗਾ ਤੇ ਫੇਰ ਹੀ ਆ।
ਹੂੰ
ਕਿਸੇ ਵੀ ਫੀਲਡ 'ਚ ਵੇਖ ਲਓ, ਕ੍ਰਿਕਟ 'ਚ ਆ ਵਿਰਾਟ ਕੋਹਲੀ ਹੋਣਾ ਦੇ ਐਕਸ਼ਨ ਆ, ਆਪਣਾ ਅਰਸ਼ਦੀਪ ਮੁੰਡਾ ਬੋਲਰ ਆ, ਥਾਪੀ ਮਾਰਦਾ ਆ ਵਿਕਟ ਲੈ ਕੇ, ਆਪਣਾ ਰੋਨਾਲਡ ਆ ਫੁੱਟਬਾਲਰ ਆ ਜਿਹੜਾ, ਉਹ ਵੇਖੋ ਕਿੰਨੇ ਐਕਸ਼ਨ ਕਰਦਾ, ਟੀ ਸ਼ਰਟ ਲਾ ਕੇ ਘੁੰਮਦਾ ਸਾਰਿਆਂ 'ਚ ਗੋਲ ਕਰਕੇ।
ਹੂੰ। ਹਾਂਜੀ ਹਾਂਜੀ। ਹੂੰ ਹੂੰ ਹੂੰ
ਹਰ ਕਿਸੇ ਦੇ ਭਾਜੀ ਹੈਗੇ ਐਕਸ਼ਨ ਆਪਣੇ ਆਪਣੇ, ਐਂਟਰਟੇਨਮੈਂਟ ਜ਼ਰੂਰੀ ਆ ਗੇਮ 'ਚ।
ਹੂੰ।
ਉੱਦਾਂ ਗੇਮ ਬੋਰਿੰਗ ਹੋ ਜਾਂਦਾ ਫਿਰ, ਗੇਮ ਬੋਰ ਹੋ ਜਾਣਾ ਬੰਦਿਆਂ ਨੇ ਵੀ ਇਹ ਕੀ ਕਰੀ ਜਾਂਦੇ ਯਾਰ, ਠੰਡੇ ਠੰਡੇ ਖੇਡੀ ਜਾਂਦੇ।
ਹਾਂ।
ਇਹ ਗੱਲ ਆ ਭਾਜੀ।
ਭਾਜੀ ਆਪਣੇ ਅੱਜ ਤੁਸੀਂ ਜਿੱਦਾਂ ਦੁਆਬੇ ਚ ਆਏ ਆ ਖੇਡਣ, ਇੱਥੇ ਆਪਣੇ ਕੁਛ ਵੱਖਰਾ ਲੱਗਾ ਮਾਝੇ ਨਾਲੋਂ?
ਹਾਂਜੀ ਹਾਂਜੀ। ਏਰੀਏ ਦਾ ਫਰਕ ਆ ਉੱਦਾਂ ਭਾਜੀ, ਮੈਂ ਦੁਆਬੇ ਵੀ ਬਹੁਤ ਖੇਡਿਆ ਸ਼ੁਰੂ ਤੋਂ ਹੀ।
ਅੱਛਾ
ਭਾਈ ਜ਼ਿਆਦਾ ਖੇਡਿਆ ਹੀ ਦੁਆਬੇ
ਹਾਂ,
ਅੱਛਾ।
ਮਾਝੇ ਨਾਲੋਂ।
ਮੈਂ ਇੱਧਰ ਜਿੱਦਾਂ ਵੇਟਾਂ ਵੂਟਾਂ 'ਚ
ਹਾਂਜੀ।
ਹਾਂ।
ਤਾਂਹੀਓ ਇਹਨਾਂ ਨਾਲ ਆਪਣਾ ਜਵਾਕਾਂ ਨਾਲ ਪਿਆਰ ਆ, ਵੇਟਾਂ 'ਚ ਇੱਧਰ ਹੀ ਖੇਡੇ ਆ।
ਹੂੰ
ਹਾਂਜੀ, ਅਤੇ ਬਾਕੀ ਮਾਝਾ ਚਲੋ ਆਪਣਾ ਤੇ ਆਪਣਾ ਹੀ ਹੁੰਦਾ, ਉੱਧਰ ਇਹ ਆ ਵੀ ਥੋੜ੍ਹਾ ਮਾਝੇ ਵਾਲੇ ਆਪਣੇ ਵੀਰ ਭਰਾ ਜ਼ਿਆਦਾ ਮਿਲ ਜਾਂਦੇ ਆ, ਇੱਧਰ ਫਿਰ ਦੁਆਬੇ ਵਾਲੇ ਮਿਲ ਜਾਂਦੇ ਆ।
ਹੂੰ।
ਹਾਂਜੀ
ਭਾਈ ਉਧਰ ਜਿੱਦਾਂ ਨਾ ਮਤਲਬ ਕਿ ਕਹਿਣ ਦਾ ਭਾਵ ਆ ਵੀ ਲੋਕਾਂ 'ਚ ਵੀ ਬਹੁਤ ਕਰੇਜ਼ ਆ ਭਾਜੀ। ਜਿੱਦਾਂ ਨਾ ਇੱਥੋਂ ਦੇ ਮੇਲੇ ਭਾਜੀ ਇੰਨੇ ਨਹੀਂ ਭਰਦੇ,
ਹਾਂਜੀ। ਉਹ ਇੱਥੇ
ਦੁਆਬੇ ਦੀ ਕਬੱਡੀ ਭਾਈ ਠੰਡੀ ਹੋਈ ਜਾਂਦੀ।
ਉੱਥੇ ਆਪਣੇ ਜ਼ਿਆਦਾ ਭਰਦੇ ਆ ਮੇਲੇ।
ਹਾਂ, ਮਾਲਵੇ ਤੇ ਮਾਝੇ।
ਕਬੱਡੀ ਇੱਦਾਂ ਨਾ ਮੋਹੀ ਨਾ ਉੱਥੇ ਜਿੱਦਾਂ ਲਾ ਲਾ ਮੈਚ ਘੱਟ ਸਾਡੇ,
ਹੂੰ ਹੂੰ
ਹਾਂਜੀ, ਹਾਂ, ਸਹੀ ਗੱਲ ਆ।
ਤੁਹਾਡੇ ਮੈਚ ਡੇਲੀ ਲੋਕੀ ਵੇਖ ਵੇਖ ਬੋਰ ਹੋਏ ਆ।
ਹੂੰ
ਆਹ ਚੱਕਰ ਆ। ਹੁਣ ਅੱਜ ਤੁਹਾਡੇ ਆਹ ਇਕੱਠ ਵਧੀਆ ਹੋਇਆ ਪੂਰਾ, ਵਧੀਆ
ਦੁਆਬੇ ਚਾਰ ਚਾਰ ਪੰਜ ਪੰਜ ਥਾਈਂ ਮੈਚ।
ਹੂੰ।
ਲੱਗਾ ਵੇਖ ਕੇ। ਆਹ ਨਹੀਂ ਤਾਂ ਹਿਸਾਬ ਨਾਲ ਹੀ ਹੁੰਦਾ ਤੁਹਾਡਾ ਇਕੱਠ।
ਸਾਡੇ ਤੇ ਮੇਲਾ ਪਹਿਲਾਂ ਸੀ ਨਾ, ਲੋ- ਲੋਕਾਂ ਨੂੰ ਆਪਣੇ ਨਾ ਕਰੇਜ਼ ਵੀ ਕਾਫੀ ਸੀਗਾ।
ਹਾਂ,
ਇਹ ਪਹਿਲਾ ਮੇਲਾ ਹੈ?
ਪਹਿਲਾ ਮੇਲਾ ਇੱਥੇ
ਅੱਛਾ ਅੱਛਾ।
ਨਹੀਂ ਇਕੱਠ ਤੇ ਪੂਰਾ ਟੌਪ ਦਾ ਹੋ ਗਿਆ ਸਾਰੇ ਭਰ ਗਿਆ।
ਸਾਡੇ ਪਿੰਡ। ਹਾਂ, ਇਹਦਾ ਹਾਲੇ ਹੋਰ ਹੋ ਜਾਣਾ ਸੀਗਾ।
ਮੀਂਹ ਮੂੰਹ ਦਾ ਕਰਕੇ ਹਜੇ ਫਰਕ ਪੈ ਗਿਆ।
ਹੂੰ। ਤੇ ਇੱਕ ਭਾਈ ਜਿਹੜੇ ਜਿਹੜੇ ਮਤਲਬ ਕਿ ਜੂਨੀਅਰ ਪਲੇਅਰ ਆ, ਸੀਨੀਅਰ ਦੀ ਰਿਸਪੈਕਟ ਨਹੀਂ ਕਰਦੇ, ਉਹਦੇ ਲਈ ਤੁਸੀਂ ਕੀ ਆਪਣੇ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਉਹ ਤੇ ਭਾਜੀ ਵੇਖੋ ਪਤਾ ਕੀ ਆ, ਪਲੇਅਰਾਂ ਨੂੰ ਲੱਗਦਾ ਸ਼ਾਇਦ ਜਿਹੜੇ ਉੱਠਦੇ ਨਵੇਂ, ਸਾਲ ਹਰ ਕੋਈ ਤਕੜਾ ਹੁੰਦਾ ਉੱਠਦਾ ਉੱਠਦਾ ਹਨਾ, ਉਹਨਾਂ ਨੂੰ ਲੱਗਦਾ ਖਰੇ ਸਮਾਂ ਇੱਦਾਂ ਰਹਿਣਾ ਵਾ।
ਹੂੰ ਹੂੰ ਹਾਂਜੀ।
ਕਬੱਡੀ ਭਾਜੀ ਬੜੀ ਔਖੀ ਆ, ਕਬੱਡੀ 'ਚ ਬਹੁਤ ਅਪ ਡਾਊਨ ਆਉਣੇ ਆ, ਇੰਜਰੀ ਹੋਣੀ ਆ, ਫੇਰ ਦੁਬਾਰਾ ਤੁਸੀਂ ਖੇਡਣ ਲੱਗਣਾ।
ਹੂੰ ਹੂੰ
ਜੇ ਤੇ ਕਿਸੇ ਸੀਨੀਅਰ ਦੀ ਆਪਾਂ ਉਂਗਲ ਖੜੀ 'ਚ ਰਿਸਪੈਕਟ ਕਰਾਂਗੇ ਅਤੇ ਉਹ ਸੀਨੀਅਰ ਆਪਾਂ ਨੂੰ ਮਾੜੇ ਟਾਈਮ 'ਚ ਵੀ ਬਾਂਹ ਫੜੂਗਾ ਆਪਣੀ ਵੀ ਚੱਲ ਕੋਈ ਨਹੀਂ, ਦੋ ਚਾਰ ਮੇਲੇ ਲਵਾਉਂਦੇ ਆ ਇਹਦੇ, ਆਪੇ ਕਾਇਮ ਹੋ ਜਾਊਗਾ।
ਹੂੰ ਹਾਂਜੀ ਹਾਂਜੀ। ਹੂੰ
ਅਤੇ ਜੇ ਲਾ ਲਓ ਉਦੋਂ ਉਹਨਾਂ ਨੂੰ ਅੱਖਾਂ ਕੱਢਾਂਗੇ ਜਾਂ ਉਦੋਂ ਉਹਨਾਂ ਦੀ ਡਿਸਰਿਸਪੈਕਟ ਕਰਾਂਗੇ ਤਾਂ ਅਗਲਾ ਬੰਦਾ ਕਹਿੰਦਾ ਚੱਲ ਹੁਣ।
ਹੂੰ ਹੂੰ
ਇੱਜ਼ਤ ਤੇ ਕਰਾਂਗੇ ਤਾਂ ਇੱਜ਼ਤ ਹੁੰਦੀ ਆ ਭਾਜੀ। ਅਤੇ ਬਾਕੀ ਨਵੇਂ ਮੁੰਡੇ ਚਲੋ ਆਪ- ਆਪਾਂ ਜਿੰਨੇ ਕੁ ਨਾ ਆਪਣੇ ਮੁੰਡੇ ਫਰੈਂਕ ਆ, ਸਾਰੇ ਨਾਲ ਵਧੀਆ ਹੱਸਦੇ ਖੇਡਦੇ ਆ, ਆਪਾਂ ਉਹਨਾਂ ਦੀ ਕਰੀ ਦੀ ਇੱਜ਼ਤ, ਉਹ ਆਪਣੀ ਕਰਦੇ ਆ।
ਹੂੰ ਹੂੰ
ਬਾਕੀ ਆਪਾਂ ਸੀਨੀਅਰ ਦੀ ਹਰ ਕਿਸੇ ਦੀ ਇੱਜ਼ਤ ਕਰੀਦੀ ਆ, ਭਾਵੇਂ ਕੋਈ ਪੰਜ ਸਾਲ ਵੀ ਵੱਡਾ ਵਾ।
ਹੂੰ
ਮੈਚ ਦਾ ਪਤਾ ਨਹੀਂ ਆਪਾਂ ਨੂੰ ਗਰਾਊਂਡ 'ਚ ਚਲੋ ਹੈ ਨਾ ਵੱਖਰੀ ਗੱਲ ਆ, ਚਾਲੀ ਮਿੰਟ ਦਾ ਮੈਚ ਆ, ਉੱਥੇ ਮੇਰਾ ਕੋਈ ਸਕਾ ਨਹੀਂ।
ਹਾਂਜੀ। ਹੂੰ
ਜਿੱਦਾਂ ਲਾ ਲਓ ਉੱਦਾਂ ਮਿਲਦਾ ਕੋਈ, ਆਪਾਂ ਗੋਡੀ ਹੱਥ ਲਾ ਕੇ ਮਿਲੀਦਾ, ਵਧੀਆ ਭਲਵਾਨ ਜੀ ਕਹਿ ਕੇ ਰਿਸਪੈਕਟ ਕਰਕੇ ਮਿਲੀਦਾ।
ਹੂੰ
ਅਤੇ ਬਾਕੀ ਇਹ ਆ ਵੀ ਨਵੇਂ ਮੁੰਡਿਆਂ ਨੂੰ ਚਾਹੀਦਾ, ਨਵੇਂ ਮੁੰਡਿਆਂ ਨੂੰ ਇਹ ਹੋ ਜਾਂਦਾ ਨਾ ਫਿਰ ਨਵੇਂ ਨਵੇਂ ਜੋ ਤਗੜੇ ਹੁੰਦੇ ਆ ਅਤੇ ਜਦੋਂ ਇੱਕ ਵਾਰੀ ਸ਼ੌਰਾ ਜਿਹਾ ਪਾਉਂਦੇ ਆ ਆਪਣਾ, ਉਹਨਾਂ ਨੂੰ ਲੱਗਦਾ ਵੀ ਸਮਾਂ ਇੱਦਾਂ ਰਹਿਣਾ ਖਰੇ।
ਹੂੰ ਹਾਂਜੀ ਹਾਂਜੀ। ਹਾਂ ਹਾਂ।
ਸਮਾਂ ਚਲੋ ਰਵੇ ਵੀ, ਚਲੋ ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਰੱਖੇ, ਪਰ ਅਪ ਡਾਊਨ ਬਹੁਤ ਹੁੰਦੇ ਕਬੱਡੀ 'ਚ, ਇਸ ਕਰਕੇ ਰਿਸਪੈਕਟ ਜ਼ਰੂਰੀ ਆ ਭਾਜੀ।
ਹਾਂਜੀ। ਇੱਕ ਆਪਣੇ ਬਾਈ ਆਪਾਂ ਨਾ ਕਈ ਪਲੇਅਰ ਵੇਖ ਲੈਂਦੇ ਹਾਂ ਵੀ ਵੀ ਕਿਸੇ ਟਾਈਮ ਉਹਨਾਂ ਦਾ ਇੰਨਾ ਪੀਕ ਟਾਈਮ ਹੁੰਦਾ ਸੀਗਾ ਹਨਾ, ਅਤੇ ਬਾਅਦ ਦੇ ਵਿੱਚ ਨਾ ਠੋਕਰਾਂ ਹੀ ਇੱਦਾਂ ਦੀਆਂ ਲੱਗੀਆਂ ਵੀ ਕਬੱਡੀ ਤੋਂ ਵੀ ਪਿੱਛੇ ਹੋ ਗਏ।
ਹਾਂਜੀ। ਭਾਜੀ ਇਹ ਜਿੱਦਾਂ ਲਾ ਲਓ, ਇਹ ਮੈਂ ਕਿਸੇ ਨੂੰ ਐਵੇਂ ਜੱਜ ਨਹੀਂ ਕਰ ਸਕਦਾ, ਇਹ ਲਾ ਲਓ ਕਰਮ ਹੀ ਕਹਿ ਸਕਦੇ ਹਾਂ, ਉਹ ਆਪੋ ਆਪਣੇ ਆ ਹੈ ਨਾ।
ਹਾਂਜੀ ਹਾਂਜੀ। ਹੂੰ
ਬਾਕੀ ਕਿਤੇ ਨਾ ਕਿਤੇ ਬੰਦੇ ਦੇ ਆਪਣੇ ਹੱਥ ਵੱਸ ਕੋਈ ਗੱਲਾਂ ਹੁੰਦੀਆਂ, ਅਤੇ ਜਦੋਂ ਆਪਾਂ ਪੀਕ 'ਤੇ ਹੁੰਦੇ ਕੁਛ ਗੱਲਾਂ ਦੀਆਂ ਸਮਝਾਂ ਨਹੀਂ ਲੱਗਦੀਆਂ ਉਦੋਂ।
ਹੂੰ ਹੂੰ
ਬਸ ਉਹ ਤੁਹਾਨੂੰ ਦੱਸਿਆ ਵੀ ਟਾਈਮ ਸਦਾ ਇੱਕ ਨਹੀਂ ਰਹਿੰਦਾ। ਬਾਕੀ ਅਕਾਲ ਪੁਰਖ ਹਰ ਪਲੇਅਰ ਨੂੰ ਵਧੀਆ ਰੱਖੇ ਭਾਜੀ, ਮੈਂ ਤਾਂ ਇਹੋ ਅਰਦਾਸ ਕਰਦਾ, ਘਰੋਂ ਤੁਰਨ ਲੱਗੇ ਵੀ ਕਰੀਦੀ ਆ।
ਹੂੰ
ਜਦੋਂ ਲਾ ਲਓ ਵੀ ਤੁਸੀਂ ਹਿਸਾਬ ਵੀ ਮੈਂ ਜੇ ਗਰਾਊਂਡ 'ਚ ਵੀ ਹੋਵਾਂ, ਆਪਾਂ ਦੋਵਾਂ ਟੀਮਾਂ ਦੀ ਤੰਦਰੁਸਤੀ ਦੀ ਅਰਦਾਸ ਕਰੀਦੀ ਆ।
ਹਾਂਜੀ।
ਪਲੇਅਰ ਬੰਦਾ ਹੈ ਹੀ ਉਹ ਆ, ਸਪੋਰਟਸਮੈਨ ਹੈ ਹੀ ਅਸਲੀ ਉਹ ਆ ਜਿਹੜਾ ਅਗਲੇ ਦੀ ਵੀ ਸੁੱਖ ਮੰਗੇ, ਹੈ ਨਾ।
ਹੂੰ
ਅਤੇ ਬਾਕੀ ਇਹ ਆ ਵੀ ਮਾੜਾ ਚੰਗਾ ਟਾਈਮ ਆਉਂਦਾ ਰਹਿੰਦਾ ਭਾਜੀ, ਜਿਹੜੇ ਬੰਦਿਆਂ 'ਤੇ ਆਇਆ ਕੁਛ ਕਿਸੇ ਦੇ ਲਾ ਲਓ ਕਰਮ ਹੀ ਇੱਦਾਂ ਦੇ ਹੋ ਜਾਂਦੇ ਭਾਜੀ, ਕਿਸੇ ਦੇ ਹੱਥ ਵੱਸ ਨਹੀਂ ਹੁੰਦਾ।
ਕਰਮ ਹੀ ਇੱਦਾਂ ਦੇ। ਹੂੰ ਹੂੰ
ਪਲੇਅਰ ਬੰਦੇ ਬੜੇ ਸਿਆਣੇ ਹੁੰਦੇ ਆ ਕਈ ਜਿਹੜੇ ਵਿਚਾਰੇ ਬਾਅਦ 'ਚ ਇੱਦਾਂ ਹੋ ਜਾਂਦੇ, ਪਰ ਇਹ ਆ ਵੀ ਸਮਾਂ ਜਿਹੜਾ ਕਰਮ ਆ ਜਿਹੜੇ ਉਹ ਆਪੋ ਆਪਣਾ ਆ। ਹਾਂਜੀ।
ਇੱਕ ਆਪਣੇ ਬਾਈ ਸੁਖਮਨ ਭਲਵਾਨ ਨਾਲ ਤੁਸੀਂ ਨਾ ਮੇਰੇ ਹਿਸਾਬ ਨਾਲ ਕਾਫੀ ਖੇਡੇ ਹੋਏ ਆ ਨਾ?
ਹਾਂ ਜੀ, ਇਕੱਠੇ ਹੀ ਅਸੀਂ ਰਹਿੰਦੇ ਰਹਿੰਦੇ ਵੀ ਇਕੱਠੇ ਹੀ ਰਹੇ ਹਾਂ, ਆਪਣੇ ਵਾਹਵਾ ਪਿਆਰ ਸੀ ਭਲਵਾਨ ਨਾਲ।
ਹਾਂ।
ਅਤੇ ਭਲਵਾਨ ਭਲਵਾਨ ਭਾਜੀ ਆ, ਜਿੱਦਾਂ ਇੱਕ ਚੀਜ਼ ਮੈਂ ਉਹਦੀ ਫੋਲੋ ਕਰਦਾ ਜਿੱਦਾਂ ਗਰਾਊਂਡ 'ਚ ਉਹ ਸੈਂਟਰ 'ਚ ਹੋ ਕੇ ਤੁਰਦਾ ਹੁੰਦਾ, ਵੀ ਸੈਂਟਰ 'ਚ ਆਉਣਾ ਉਹਨੇ ਢੇਰੀਆਂ ਦੇ, ਫਿਰ ਉਹਨੇ ਲੱਤ ਚੁੱਕ ਕੇ ਤੁਰਨਾ।
ਭਲਵਾਨ ਦੀ ਕਿੰਨੀ ਕੁ ਯਾਦ ਆਉਂਦੀ? ਹਾਂ ਹਾਂ। ਅੱਛਾ। ਹੂੰ
ਜਿੱਦਾਂ ਗਰਾਊਂਡ 'ਚ ਜਦੋਂ ਮੈਨੂੰ ਚੇਤਾ ਆ ਗਿਆ, ਮੈਂ ਉਹਦਾ ਫੋਲੋ ਜਿਹਾ ਕਰਦਾ ਹੁੰਦਾ ਵੀ ਸੈਂਟਰ 'ਚ ਜਾਵਾਂ ਅਤੇ ਸੈਂਟਰ 'ਚੋਂ ਪੈਰ ਚੁੱਕ ਕੇ ਤੁਰਾਂ।
ਹੂੰ
ਚਲੋ ਉਹ ਤਾਂ ਹੁਣ ਕੀ ਬਣਨਾ ਕਿਸੇ ਨੇ, ਪਰ ਚਲੋ ਇੱਦਾਂ ਦੀਆਂ ਯਾਦਾਂ ਮਤਲਬ ਰਹਿੰਦੀਆਂ।
ਹੂੰ
ਫਿਰ ਉਹ ਇੱਦਾਂ ਕਹਿੰਦਾ ਹੁੰਦਾ ਸੀ ਜਦੋਂ ਮੈਂ ਖੇਡਦਾ ਹੁੰਦਾ ਵੀ ਪ੍ਰੈਸ ਪ੍ਰੂਸ ਜਦੋਂ ਮੈਂ ਮਾਰਨੀ, ਉਹਨੇ ਕਹਿਣਾ ਵੀ ਉੱਥੇ ਖਤਮ ਕਰਕੇ ਆ ਉਹਨੂੰ, ਵੀ ਪੁਸ਼ ਕਰਕੇ ਆ ਉੱਥੇ, ਵੀ ਜਿੱਦਾਂ ਉੱਠਦੇ ਅੱਜ ਕੱਲ੍ਹ ਜਾਫੀ ਪਿੱਛੇ ਫੇਰ ਕੋਚ ਫੜਦੇ ਜਾਂ ਕਿੱਦਾਂ।
ਅੱਛਾ। ਹੂੰ ਹੂੰ ਹਾਂ।
ਉਹ ਥਿਊਰੀ ਭਲਵਾਨ ਦੀ ਇਹ ਹੁੰਦੀ ਸੀ ਵੀ ਉੱਥੋਂ ਖਤਮ ਕਰੋ ਉੱਥੇ, ਵੀ ਤੁਹਾਡੀ ਜਾਨ ਸੌਖੀ ਹੋ ਜੇ, ਵੀ ਉਹਦੇ ਕੋਲ ਪ੍ਰੈਸ ਮਾਰ ਕੇ ਉੱਠ ਕੇ ਉਸੇ ਵੇਲੇ ਭੱਜਣ ਦੀ ਨਾ ਕਰੋ, ਜਿੱਦਾਂ ਦੀ ਹੁਣ ਟੈਕਨੀਕਲ ਕਬੱਡੀ ਹੋ ਗਈ ਆ।
ਅੱਛਾ। ਹੂੰ। ਹੂੰ। ਹਾਂਜੀ ਹਾਂਜੀ।
ਚਲੋ ਉਹ ਤੇ ਫਿਰ ਮਾਲੀ ਹੋ ਰਹੀ ਨਾ ਭਾਜੀ, ਚਲੋ ਆਪਣੇ ਵੱਲੋਂ ਕਰੀਦਾ ਟਰਾਈ ਵੀ ਫੋਲੋ ਕਰੀਏ।
ਕਰੀਦਾ।
ਤੇ ਬਾਕੀ ਯਾਦ ਤੇ ਭਾਈ ਚਲੋ ਆਪਣੇ ਚੋਹਲਾ ਸਾਹਿਬ 'ਚ ਖੇਡੀਦਾ ਵਾ, ਉਹਦੀਆਂ ਟੀ-ਸ਼ਰਟਾਂ 'ਤੇ ਵੀ ਫੋਟੋ ਆ ਉਹਦੀ ਹੈ ਨਾ।
ਹੂੰ। ਹੂੰ।
ਚੋਹਲਾ ਸਾਹਿਬ 'ਚ ਜਦੋਂ ਗਰਾਊਂਡ 'ਚ ਜਾਈਦਾ ਵਾ, ਕਮੈਂਟੇਟਰ ਨੇ ਵੀ ਜ਼ਿਕਰ ਕਰਨਾ ਵਾ। ਮਾਝੇ 'ਚ ਕਿਤੇ ਖੇਡੀਏ ਉੱਥੇ ਉਹਦਾ ਜ਼ਿਕਰ ਹੋਣਾ ਵਾ, ਕਿਤੇ ਵੀ ਮਤਲਬ ਯਾਦ ਤੇ ਭਾਜੀ ਚਲੋ ਆਉਂਦੀ ਆ ਮੱਲ ਦੀ, ਉਹਦੇ ਵਰਗਾ ਮੱਲ ਕਿਹੜਾ ਦੋਹਰਾ ਦੋਹਰਾ ਆਉਣਾ ਹੀ ਨਹੀਂ ਦੁਨੀਆ 'ਤੇ ਭਾਜੀ।
ਹੂੰ। ਹੂੰ। ਸਹੀ ਗੱਲ ਆ।
ਹਾਂਜੀ,
ਮਾਝੇ ਨੂੰ ਉਹਦਾ ਬਈ ਘਾਟਾ ਕਾਫੀ ਪਿਆ ਹਨਾ।
ਬਹੁਤ ਜ਼ਿਆਦਾ ਭਾਜੀ, ਉਹਦੇ ਵਰਗਾ ਸ਼ਾਰਪ ਬ੍ਰੇਨ ਰੇਡਰ, ਜਾਨ ਵਾਲਾ, ਮਤਲਬ ਉਹ ਲਾ ਲਓ ਅਜੂਬਾ ਹੀ ਭਾਜੀ।
ਹੂੰ। ਹੂੰ। ਹੂੰ।
ਆ ਹੋਰ ਵੀ ਆ ਦੁਆਬੇ ਵਾਲੇ ਮੁੰਡਿਆਂ ਕੋਲ ਅਸੀਂ ਜੂਨੀਅਰ ਜਿਹੜੇ ਆਪਣੇ, ਉਹਨਾਂ ਕੋਲ ਸੁਣੀਦਾ ਵਾ, ਇਹ ਵੀ ਵੇਖ ਲਓ ਉਹਦੇ ਫੈਨ ਆ ਬੰਦੇ ਦੇ।
ਹਾਂਜੀ। ਹੂੰ ਹੂੰ। ਅਨੂ ਵੀਰੇ, ਕਬੱਡੀ ਦਿਮਾਗ ਦੀ ਆ ਕਿ ਜਾਨ ਦੀ ਆ?
ਕਬੱਡੀ ਭਾਜੀ, ਕਬੱਡੀ ਬਹੁਤ ਚੀਜ਼ਾਂ ਦਾ ਨਿਚੋੜ ਆ ਭਾਜੀ।
ਅੱਛਾ।
ਆਪਾਂ ਕਹਿ ਤੇ ਦਿੰਦੇ ਕਿਸੇ ਭਲਵਾਨ ਨੂੰ ਇੱਦਾਂ ਵੀ ਇਹ ਡੱਲ ਆ ਦਿਮਾਗੋਂ ਜਾਂ ਕਿੱਦਾਂ ਆ, ਕਬੱਡੀ ਭਾਜੀ ਖੇਡਣੀ ਕਿਤੇ ਸੌਖੀ ਥੋੜ੍ਹੀ ਆ।
ਹੂੰ। ਹਾਂ ਹਾਂ। ਹੂੰ।
ਤੁਸੀਂ ਰੇਡਰ ਦਾ ਸ਼ਾਰਪ ਵੇਖੋ ਦਿਮਾਗ ਵੀ, ਉਹਨੇ ਚਾਰ ਬੰਦੇ ਸਾਂਭਣੇ ਆ ਤੀਹਾਂ ਸੈਕਿੰਡਾਂ 'ਚ ਦੋ ਅੱਖਾਂ ਨਾਲ।
ਹੂੰ। ਹੂੰ। ਹੂੰ।
ਫੁੱਟ ਵਰਕ ਜੱਜ ਕਰਨਾ ਉਹਨਾਂ ਦਾ, ਕੀ ਘੁੰਮਦੇ ਆ, ਡੋਜ ਮਾਰਦੇ, ਕੀ ਕਰਦੇ ਆ, ਕਿੰਨਾ ਬੰਦਾ ਸ਼ਾਰਪ ਹੋਊਗਾ।
ਹੂੰ।
ਦਿਮਾਗ ਦੀ ਵੀ ਆ ਭਾਜੀ, ਜਾਨ ਦੀ ਵੀ ਆ, ਲਗਨ ਦੀ ਆ ਕਬੱਡੀ, ਦੀਦਾਰੀ ਦੀ ਕਬੱਡੀ ਆ।
ਹੂੰ। ਹੂੰ।
ਮਤਲਬ ਆਪਣਾ ਪੈਸ਼ਨ ਬਣਾਓ ਇਹਨੂੰ, ਮਤਲਬ ਇੱਕ ਕਬੱਡੀ ਕਬੱਡੀ ਕਰੀ ਜਾਣਾ ਚਾਹੀਦਾ ਬੰਦੇ ਨੂੰ ਤੇ ਫਿਰ ਤਾਰ ਦਿੰਦੀ ਆ ਕਬੱਡੀ ਭਾਜੀ।
ਹਾਂ।
ਕਬੱਡੀ ਕੁਛ ਨਹੀਂ ਲੁਕਾਉਂਦੀ ਬੰਦੇ ਕੋਲ। ਜੇ ਲਾ ਲਓ ਆਪਾਂ ਕਬੱਡੀ ਲਈ ਸੱਠ ਪਰਸੈਂਟ ਕਰਦੇ, ਕਬੱਡੀ ਸੌ ਦਿੰਦੀ ਆ ਆਪਾਂ ਨੂੰ।
ਹੂੰ।
ਹਾਂਜੀ
ਇੱਕ ਆਪਣੇ ਅਨੂ ਭਾਈ, ਤੁਸੀਂ ਜ਼ੋਰ ਵਾਸਤੇ ਤਾਂ ਵਰਕਆਊਟ ਕਰ ਲੈਂਦੇ ਆ, ਤੇ ਦਿਮਾਗ ਸ਼- ਆਪਣੇ ਨਾ ਸ਼ਾਰਪ ਕਰਨ ਵਾਸਤੇ ਕੋਈ ਐਕਸਰਸਾਈਜ਼ ਹੁੰਦੀ ਆ ਕਿ ਮਤਲਬ ਕਿ ਹੁਣ?
ਹਾਂਜੀ। ਸ਼ਾਰਪ ਵਾਸਤੇ ਤਾਂ ਬਸ ਭਾਈ ਫੋਕਸ ਆ।
ਫੋਕਸ ਆ ਨਾ।
ਹਾਂਜੀ, ਵੀ ਜਦੋਂ ਤੁਸੀਂ ਮੈਚ ਖੇਡਦੇ ਚਾਲੀ ਮਿੰਟ, ਉਹ ਤੁਹਾਡਾ ਫੋਕਸ ਬਸ ਉੱਥੇ ਕੁ ਹੋਣਾ ਚਾਹੀਦਾ ਮੈਚ 'ਚ ਹੀ, ਵੀ ਧਿਆਨ ਹੋਰ ਕਿਤੇ ਨਹੀਂ ਹੋਣਾ ਚਾਹੀਦਾ।
ਹੂੰ। ਹੂੰ। ਹੂੰ।
ਫਿਰ ਉਹ ਫੋਕਸ ਦੇ ਨਾਲ ਹੀ ਬੰਦਾ ਆਪੇ ਫਿਰ ਸ਼ਾਰਪ ਰਹਿੰਦਾ ਦਿਮਾਗ।
ਹੂੰ। ਹਾਂਜੀ ਹਾਂਜੀ।
ਬਾਕੀ ਖੇਡ ਖੇਡ ਕੇ ਭਾਜੀ, ਹੁਣ ਲਾ ਲਓ ਇੰਨੇ ਚਿਰ ਦਾ ਖੇਡਣ ਡਏ ਆ, ਹਜੇ ਇਹ ਸਿੱਖੀ ਵੀ ਨਹੀਂ ਜਾਂਦੀ ਭਾਜੀ, ਪਰ ਇਹ ਸਿੱਖੀ ਨਹੀਂ ਜਾਂਦੀ, ਸਾਰੀ ਉਮਰ ਹੀ ਲੰਘ ਜਾਂਦੀ ਲੋਕਾਂ ਦੀ ਸਿੱਖਦਾ ਸਿੱਖਦਾ, ਮਤਲਬ ਇਹਦਾ ਐਂਡ ਨਹੀਂ ਹੈਗਾ ਵੀ ਜਿਹਨੇ ਮਤਲਬ ਸਿੱਖ ਹੀ ਲਈ ਕਬੱਡੀ ਸਾਰੀ।
ਹਾਂ। ਅੱਛਾ। ਹਾਂ। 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 ਹਾਂ।
ਕਿਸੇ ਕੋ ਵੇਖ ਲਓ ਹੁਣ ਰੇਡਰ ਕੋਈ ਗਲਤੀ ਕਰ ਜਾਂਦਾ, ਜਾਫੀ ਕਰ ਜਾਂਦਾ, ਗਲਤੀਆਂ ਗਲਤੀਆਂ ਹੋਣੀਆਂ ਹੀ ਆ, ਸੰਪੂਰਨ ਨਹੀਂ।
ਹਾਂ। ਸੰਪੂਰਨ ਨਹੀਂ ਹੈਗਾ ਇਹਦੇ ਚ ਕੋਈ ਵੀ, ਹਨਾ।
ਹਾਂਜੀ, ਇਹ ਆ ਵੀ ਚਲੋ ਆਪਣੇ ਲੱਗੇ ਰਹੋ ਜਿੰਨੇ ਜੋਗੇ ਹੈਗੇ, ਆਪਣਾ ਵਧੀਆ ਕਰੋ, ਬਾਕੀ ਤਾਂ ਇੱਦਾਂ ਹੀ ਆ ਭਾਜੀ।
ਹੂੰ। ਹੂੰ। ਸ਼ੌਂਕ ਭਾਜੀ ਕੀਤੇ ਆ ਪੂਰੇ ਕਬੱਡੀ ਨੇ ਜੋ ਆਪਣੇ ਚਾਹਿਆ ਤੁਸੀਂ?
ਮੈਂ ਕਿਹਾ ਭਾਈ ਆ ਜੋ ਕੁਛ ਪਾਇਆ ਲਾਇਆ ਵਾ ਕਬੱਡੀ ਦਾ ਹੀ ਆ।
ਅੱਛਾ। ਹਾਂ।
ਹਾਂਜੀ, ਦੇਣੀ ਮਤਲਬ ਦੇਣ ਹੀ ਨਹੀਂ ਦੇ ਸਕਦੇ ਕਬੱਡੀ ਦਾ।
ਹੂੰ।
ਹਾਂਜੀ, ਅਸੀਂ ਤਾਂ
ਜਦੋਂ ਆਪਣੇ ਭਾਈ ਗਰਾਊਂਡ 'ਚ ਜਾਂਦੇ ਆ ਤੁਸੀਂ, ਉਦੋਂ ਜਦੋਂ ਲੋਕਾਂ ਦਾ ਪਿਆਰ ਮਿਲਦਾ ਵਾ ਤੁਹਾਨੂੰ, ਆਪਣੇ ਚਾਹਣ ਵਾਲਿਆਂ ਦਾ, ਕਿੱਦਾਂ ਦਾ ਫੀਲ ਹੁੰਦਾ ਉਹ?
ਹਾਂਜੀ ਹਾਂਜੀ ਉਹ ਚੀਜ਼ਾਂ ਭਾਜੀ ਜਿੱਦਾਂ ਲਾ ਲਓ ਵੀ ਉਹ ਚੀਜ਼ਾਂ ਜ਼ਿਆਦਾ ਮਾਇਨੇ ਰੱਖਦੀਆਂ।
ਹੂੰ।
ਪੈਸਾ ਧੇਲਾ ਚਲੋ ਮਿਲਦਾ ਵਾ, ਖਾਧੇ ਪੀਤੇ ਵੀ ਜਾਂਦੇ ਆ, ਉਹ ਚਾਈ ਚਲਾਈ ਅੱਜ ਕੱਲ੍ਹ ਹੈ ਨਾ ਲਾ ਲਓ ਖਰਚੇ ਬੜੇ ਆ।
ਹਾਂਜੀ। ਹੂੰ।
ਅਤੇ ਬਾਕੀ ਉਹ ਚੀਜ਼ਾਂ ਥੋੜ੍ਹਾ ਪੁਸ਼ ਮਾਰਦੀਆਂ ਵੀ ਹੋਰ ਤਗੜੇ ਹੋਈਏ, ਮਿਹਨਤ ਕਰੀਏ, ਵੀ ਬੰਦਾ ਕੋਈ ਆਪਾਂ ਨੂੰ ਪਿਆਰ ਕਰਦਾ, ਬੰਦੇ ਫਿਰ ਜਦੋਂ ਇੱਜ਼ਤ ਕਰਦੇ ਆ ਅਤੇ ਉਹ ਚੀਜ਼ ਨੂੰ ਬਾਹਲਾ ਆਪਣੇ ਆਪ 'ਤੇ ਹੈਵੀ ਨਹੀਂ ਹੋਣ ਦੇਈਦਾ ਵੀ ਕੋਈ ਪਿਆਰ ਕਰਦਾ, ਇਹ ਵੀ ਉਹਨੂੰ ਚੱਲ ਮਾਣ ਦੇ ਤੌਰ 'ਤੇ ਲਈਦਾ।
ਹੂੰ। ਹੂੰ। ਹਾਂਜੀ ਹਾਂਜੀ। ਹੂੰ ਹੂੰ।
ਅਤੇ ਬਾਕੀ ਵਧੀਆ ਲੱਗਦਾ ਭਾਈ ਹੁਣ ਦੁਨੀਆ ਜਦੋਂ ਪਿਆਰ ਕਰਦੀ। ਹੁਣ ਆਹ ਲੋਕੀ ਚਲੋ ਆਪਾਂ ਨੂੰ ਕਹਿ ਦਿੰਦੇ, ਨੈਗੇਟਿਵ ਕਮੈਂਟ ਬੜੇ ਕਰਦੇ ਮੈਨੂੰ, ਤੁਹਾਨੂੰ ਪਤਾ ਹੀ ਹੋਣਾ, ਪਰ ਆਪਣਾ ਕੋਈ ਨਿੱਜੀ ਮਸਲਾ ਨਹੀਂ ਕਿਸੇ ਨਾਲ ਹੈਗਾ ਭਾਜੀ।
ਹੂੰ ਹੂੰ ਹੂੰ। ਹੂੰ ਹੂੰ। ਹੂੰ।
ਗਰਾਊਂਡ ਦੀ ਗਰਾਊਂਡ 'ਚ ਛੱਡ ਆਉਣੀ ਆ ਅਤੇ ਪਿਆਰ ਕਰਨ ਵਾਲੇ ਕਰਦੇ ਬੜੇ। ਜਦੋਂ ਕਿਤੇ ਮੈਂ ਐਕਸ਼ਨ ਕਰਦਾ, ਵਿਚਾਰੇ ਮਗਰ ਮਗਰ ਬਾਅਦ 'ਚ ਵੀ ਬਹੁਤ ਵਧੀਆ ਭਲਵਾਨ ਜੀ, ਜਾਂ ਪਿੱਛੋਂ ਆ ਮੈਂ ਮਾਝੇ ਏਰੀਏ 'ਚ ਆਪਣੇ ਖੇਡਾਂ, ਪਿੱਛੋਂ ਉਹਨਾਂ ਦਾ ਕੰਮ ਹੀ ਹੁੰਦਾ ਭਲਵਾਨਾ ਜਹਾਜ਼ ਬਣਾ ਦੇ, ਭਲਵਾਨਾ ਇੱਦਾਂ ਕਰਦੇ।
ਹਾਂਜੀ। <laughs> ਅੱਛਾ।
ਉਹ ਫਿਰ ਕਈ ਵਾਰੀ ਉਹਨਾਂ ਦਾ ਮਾਣ ਰੱਖਣਾ ਪੈਂਦਾ ਵਾ।
ਹਾਂ। ਹਾਂ।
ਅਤੇ ਲੋਕੀ ਸੋਚਦੇ ਆ ਵੀ ਸਾਨੂੰ ਕੋਈ ਅਸੀਂ ਹੰਕਾਰੇ ਹਾਂ, ਅਸੀਂ ਕਿਸੇ ਸੀਨੀਅਰ ਦੀ ਰਿਸਪੈਕਟ ਨਹੀਂ ਕਰਦੇ ਜਾਂ ਕਿੱਦਾਂ।
ਹੰਕਾਰ।
ਰਿਸਪੈਕਟ ਅਸੀਂ ਹਰ ਕੋਈ ਬੰਦਾ ਸਾਨੂੰ ਹੁਣ ਜਾਣਦਾ ਵਾ, ਉਹਨੂੰ ਪਤਾ ਅਸੀਂ ਬਾਹਰ ਕਿੰਨੀ ਰਿਸਪੈਕਟ ਕਰਦੇ ਕਿਸੇ ਸੀਨੀਅਰ ਦੀ।
ਹੂੰ।
ਅੰਦਰ ਤੇ ਭਾਜੀ ਹੁਣ ਸਗਾ ਪਿਓ ਆ ਜੇ, ਸਗਾ ਭਰਾ ਆ ਜੇ, ਅੰਦਰ ਤੇ ਫਿਰ ਖੜਕਾ ਦੜਕਾ ਹੀ ਹੋਣਾ ਚਾਲੀ ਮਿੰਟ, ਹੈ ਕਿ ਨਹੀਂ?
ਸਹੀ।
ਇਹ ਗੱਲ ਆ ਭਾਜੀ।
ਸਹੀ ਗੱਲ ਆ। ਹੂੰ, ਸਹੀ ਗੱਲ ਹੈ।
ਹੂੰ।
ਹਨਾ।
ਜਦੋਂ ਭਾਈ ਮਨ 'ਚ ਵਾੜ ਲਈ ਨਾ, ਉਹ ਬੰਦੇ ਨੇ ਡਾਈਟ ਵੀ ਖਾਣ ਡੈ ਪੈਣਾ, ਉਹ ਬੰਦੇ ਨੇ ਆਪਣੀ ਕੇਅਰ ਵੀ ਕਰਨ ਲੱਗ ਜਾਣੀ ਆ, ਉਹਨੂੰ ਆਪਣੀ ਬੋਡੀ ਨਾਲ ਪਿਆਰ ਹੋ ਜਾਣਾ।
ਹਾਂ। ਹੂੰ।
ਜਦੋਂ ਆਪਣਾ ਬੋਡੀ ਨਾਲ ਪਿਆਰ ਪੈ ਗਿਆ, ਫਿਰ ਲਾ ਲਓ ਆਪਾਂ ਨੂੰ ਕੋਈ ਚੀਜ਼ ਘਾਟ ਵਾਧ ਲੱਗੀ, ਆਪਾਂ ਨੂੰ ਪਤਾ ਤੇ ਲੱਗ ਹੀ ਜਾਂਦਾ ਵੀ ਆਪਣੇ ਸਰੀਰ 'ਚ ਕਿਹੜੀ ਘਾਟ ਆ।
ਹੂੰ।
ਉਹ ਬੰਦਾ ਟ੍ਰੇਨਿੰਗ ਵੀ ਉਸ ਹਿਸਾਬ ਨਾਲ ਕਰਦਾ, ਉਹ ਬੰਦਾ ਚੀਜ਼ਾਂ ਵੀ ਉਹ ਖਾਂਦਾ, ਹੈ ਨਾ।
ਹੂੰ।
ਹੁਣ ਦਸ ਦਸ ਸਾਲ ਬਾਰਾਂ ਬਾਰਾਂ ਸਾਲ ਚਲੋ ਕੌਡੀ 'ਚ ਹੋ ਗਏ ਆ, ਅਤੇ ਆਹ ਚੀਜ਼ਾਂ ਇੱਦਾਂ ਫੜ ਤੜ ਕੇ ਪਤਾ ਲੱਗਦਾ ਭਲਵਾਨਾਂ 'ਚ ਰਹਿ ਰਹਿ ਕੇ ਵੀ।
ਹੂੰ।
ਫਿਰ ਉਹ ਉਹ ਬੰਦਾ ਦੱਸ ਦਿੰਦਾ ਵੀ ਆਹ ਕਮੀ ਆ, ਤੂੰ ਆਹ ਖਾਇਆ ਕਰ, ਅਤੇ ਤੂੰ ਜਾਨ ਦੀ ਕਮੀ ਬੱਕਰਾ ਬੁੱਕਰਾ ਵਧਾ, ਆਪਣਾ ਡਾਈਟ ਡੂਟ ਵਧੀਆ ਕਰ, ਜੇ ਤੂੰ ਮਤਲਬ ਤੇਰੇ ਜਿਗਰ 'ਚ ਗਰਮੀ, ਰਗੜਾ ਰੁਗੜਾ ਲਾ, ਆਪਣਾ ਰਗੜਾ ਪੀਆ ਕਰ।
ਹੂੰ। ਹਾਂਜੀ। ਹੂੰ। ਹਾਂਜੀ।
ਰਗੜਾ ਚਲੋ ਆਲਮੋਸਟ ਚਾਹੀਦਾ ਆ, ਐਵੇਂ ਤੁਹਾਨੂੰ ਮੈਂ ਵੀ ਫੁਕਰੀ ਮਾਰੀ ਜਾਵਾਂ, ਰਗੜਾ ਲੱਗਦਾ ਨਹੀਂ ਆ, ਪਰ ਇਹ ਆ ਵੀ ਰਗੜਾ ਹਾਂ ਟਾਈਮ ਚਾਹੀਦਾ ਵਾ।
ਹੂੰ ਹੂੰ। ਹੂੰ। ਉਹ ਉਹ- ਉਸ ਚੀਜ਼ ਵਾਸਤੇ ਨਾ ਟਾਈਮ ਚਾਹੀਦਾ। ਹੂੰ।
ਇੱਦਾਂ ਅਣਗਹਿਲੀਆਂ ਕਰ ਜਾਂਦੇ ਅਸੀਂ, ਖੁਦ ਹੀ ਕਰ ਜਾਂਦੇ ਅਸੀਂ, ਕਿਸੇ ਨੂੰ ਕੀ ਕਹਿਣਾ ਚਲੋ, ਪਰ ਇਹ ਆ ਵੀ ਰਗੜਾ ਬਹੁਤ ਜ਼ਰੂਰੀ ਭਲਵਾਨ ਨੂੰ, ਮਤਲਬ ਚਾਹੀਦਾ ਹਰ ਕਿਸੇ ਨੂੰ।
ਹੂੰ। ਹੂੰ।
ਰਗੜੇ ਨਾਲ ਅੰਦਰ ਸਰੀਰ ਬੱਝਿਆ ਰਹਿੰਦਾ ਭਲਵਾਨ ਜੀ, ਗਰਮੀ ਗੁਰਮੀ ਨਹੀਂ ਪੈਂਦੀ, ਆਪਣਾ ਵਧੀਆ ਸਰੀਰ ਇੱਕ ਉੱਦਾਂ ਹੀ ਫੀਲ ਵਧੀਆ ਹੋਊਗਾ।
ਹੂੰ।
ਦਸ ਦਿਨ ਰਗੜਾ ਪੀ ਲਓ ਤੁਸੀਂ ਕਿਤੇ, ਤੁਹਾਨੂੰ ਲੱਗਣਾ ਵੀ ਵਧੀਆ ਵਧੀਆ ਹੀ ਫੀਲ ਹੋਈ ਜਾਣਾ।
ਹਾਂਜੀ। ਮੈਨੂੰ ਭਲਵਾਨ ਨੇ ਪਾਇਆ ਸੀ, ਪ੍ਰੀਤ ਲੱਧੂ ਵਾਲੇ ਨੇ, ਮੈਂ ਉਹਦੇ ਘਰੇ ਗਿਆ ਸੀ ਨਾ, ਬਣਾ ਕੇ ਪਿਆ।
ਹਾਂ ਆਹ ਗਰਮੀਆਂ ਜਿੱਦਾਂ ਚਲੋ ਆਲਮੋਸਟ ਗਰਮੀਆਂ 'ਚ ਲੱਗ ਜਾਂਦਾ, ਕਿਉਂਕਿ ਗਰਮੀਆਂ 'ਚ ਅਸੀਂ ਸ਼ੋਅ ਸ਼ੂ ਮੈਚ 'ਤੇ ਜਾਣਾ ਹੁੰਦਾ ਸ਼ਾਮੀ, ਰਗੜਾ ਰੂੜਾ ਲਾ ਕੇ ਲਾਈਦਾ ਵਾ ਅਤੇ ਨਾਲ ਆਪਣੀ ਲੈ ਦੀ ਸ਼ੱਕਰ ਸ਼ੁੱਕਰ, ਉਹ ਬਾਅਦ 'ਚ ਉੱਥੇ ਜਾ ਕੇ ਮਿਕਸ ਕਰ ਲਈਦੀ ਆ।
ਹਾਂ। ਹਾਂਜੀ। ਹੂੰ। ਹੂੰ।
ਗਰਮੀਆਂ 'ਚ ਲੱਗ ਜਾਂਦਾ, ਸਿਆਲ 'ਚ ਨਹੀਂ ਲੱਗਦਾ।
ਤੇ ਭਾਜੀ ਆਪਣੇ ਪੰਜਾਬ ਦੀ ਕਬੱਡੀ ਤੇ ਜਿਹੜੀ ਬਾਹਰ ਆਪਣੇ ਹੁੰਦੀ ਆ ਕਬੱਡੀ, ਅਮਰੀਕਾ, ਕੈਨੇਡਾ, ਇੱਥੋਂ ਦੀ ਕਬੱਡੀ ਤੇ ਉੱਥੋਂ ਦੀ ਕਬੱਡੀ 'ਚ ਕਿੰਨਾ ਕੁ ਫਰਕ ਆ?
ਹਾਂਜੀ। ਫਰਕ ਭਾਜੀ ਵਧੀਆ ਉੱਥੇ ਬਸ ਘਾਹ ਦਾ, ਮਿੱਟੀ ਦਾ, ਇਹ ਤੇ ਪਹਿਲਾ ਫਰਕ ਆ, ਅਤੇ ਬਾਕੀ ਭਾਜੀ ਉੱਥੇ ਦਰਸ਼ਕ ਬਹੁਤ ਜ਼ਿਆਦਾ ਪਿਆਰ ਕਰਦੇ ਆ।
ਹੂੰ। ਹੂੰ।
ਉਹ ਜਿੱਦਾਂ ਉਹ ਨਹੀਂ ਆਹ ਚੀਜ਼ਾਂ ਨੂੰ ਵੇਖਦੇ ਜਿੱਦਾਂ ਆਪਣੀ ਦੁਨੀਆ ਇੱਥੇ ਕਰ ਦਿੰਦੀ ਵੀ ਐਕਸ਼ਨ ਕਰਤਾ ਇਹਨੇ, ਇੱਦਾਂ ਕਰਤਾ, ਡਿਸਰਿਸਪੈਕਟ ਕਰਤਾ, ਇਹ ਵੋ।
ਹਾਂਜੀ ਹਾਂਜੀ। ਹੂੰ। ਹੂੰ।
ਉਹ ਬੰਦੇ ਵੀਕਐਂਡ 'ਤੇ ਆਉਂਦੇ ਆ, ਕਬੱਡੀ ਕਿਤੇ ਸਾਲ ਬਾਅਦ ਉਹਨਾਂ ਨੂੰ ਵੇਖਣ ਨੂੰ ਮਿਲਦੀ ਆ।
ਹਾਂ। ਉਹਨਾਂ ਨੇ ਲੈਣਾ ਸਵਾਦ।
ਉਹ ਕਹਿੰਦੇ ਵੀ ਤੁਸੀਂ ਸਾਨੂੰ ਸਵਾਦ ਦਿਓ, ਅਸੀਂ ਤੁਹਾਨੂੰ ਬਸ ਤੁਹਾਡਾ ਐਂਟਰਟੇਨਮੈਂਟ ਉਹਨਾਂ ਚੀਕਾਂ ਨਾਲ ਕਰ ਦੇਣਾ।
ਹਾਂ। ਸਹੀ ਗੱਲ ਆ।
ਜਦੋਂ ਚੀਕਾਂ ਤਾੜੀਆਂ ਵੱਜਦੀਆਂ, ਬੂਸਟ ਮਿਲਦਾ ਪਲੇਅਰ ਨੂੰ, ਪਲੇਅਰ ਹੋਰ ਤਗੜਾ ਹੁੰਦਾ।
ਹੂੰ। ਹੂੰ।
ਇਹ ਗੱਲਾਂ ਬਾਕੀ ਇੰਨਾ ਕੁ ਫਰਕ ਆ। ਬਾਕੀ ਪੰਜਾਬ ਆਪਣੇ ਥਾਂ ਭਾਜੀ, ਬਾਹਰ ਆਪਣੇ ਥਾਂ, ਦੋਵਾਂ ਦੀ ਆਪਣੀ ਆਪਣੀ ਜਗ੍ਹਾ।
ਹੂੰ।
ਭਾਈ ਹੁਣ ਇਸ ਟਾਈਮ ਜ਼ਿਆਦਾ ਖੜਕਾ ਦੜਕਾ ਨਾ ਕਿਹੜੇ ਪਲੇਅਰ ਨਾਲ ਹੁੰਦਾ ਤੁਹਾਡਾ?
ਨਹੀਂ, ਮਜ਼ਾ ਇੱਦਾਂ ਮੈਂ ਕੋਈ ਐਕਸ਼ਨ ਊਕਸ਼ਨ ਨਹੀਂ ਘਰੋਂ ਸੋਚ ਕੇ ਜਾਂ ਕੁਛ ਇੱਦਾਂ ਨਹੀਂ, ਉਹ ਗਰਾਊਂਡ ਦੇ ਹਿਸਾਬ ਨਾਲ ਹੀ ਭਲ ਮਿੱਟੀ ਦੇ ਦਿੰਦੀ, ਉਸ ਹਿਸਾਬ ਦਾ ਫਿਰ ਬੰਦਾ ਉੱਦਾਂ ਹੀ ਬੂਸਟ ਹੋ ਜਾਂਦਾ।
ਹਾਂਜੀ ਹਾਂਜੀ। ਹੂੰ। ਅੱਛਾ।
ਕਈ ਵਾਰੀ ਬੋਡੀ ਥੱਕੀ ਠੁੱਕੀ ਹੁੰਦੀ, ਘਰੋਂ ਲੱਗਦਾ ਵੀ ਅੱਜ ਕੁਛ ਹੋਣਾ ਹੀ ਨਹੀਂ ਆ ਅੱਜ, ਚੱਲ ਉਦੋਂ ਮਹਾਰਾਜ ਵੱਲੋਂ ਹੀ ਜਾਈਦਾ ਸੱਚੇ ਦਿਲੋਂ ਅਰਦਾਸ ਕਰਕੇ ਗਰਾਊਂਡ 'ਚ ਐਂਟਰਟੇਨਮੈਂਟ ਹੋ ਜਾਂਦਾ ਆਪੇ ਹੀ।
ਹੂੰ। ਹਾਂ। ਹੂੰ ਹੂੰ।
ਕੋਈ ਇੱਦਾਂ ਸੋਚ ਕੇ ਨਹੀਂ ਆ।
ਹੂੰ।
ਜਾਫੀ ਇਹ ਆ ਵੀ ਚਲੋ ਵਧੀਆ ਜਾਫੀਆਂ ਦੇ ਚੈਨ 'ਤੇ ਕੌਡੀ ਪਾ ਕੇ ਪਤਾ ਲੱਗਦਾ ਆਪਣੇ ਆਪ ਦਾ, ਅਤੇ ਘਾਟਾਂ ਵਾਧਾ ਪਤਾ ਲੱਗਦੀਆਂ, ਚਾਰ ਦਿਨ ਫਿਰ ਡੰਡ ਬੈਠਕਾਂ ਹੋਰ ਮਾਰ ਲਈਦੀਆਂ।
ਹਾਂਜੀ। ਹੂੰ।
ਅਤੇ ਬਾਕੀ ਤੁਹਾਨੂੰ ਦੱਸਿਆ ਵੀ ਜਿੱਤੀ ਤੇ ਕਿਸੇ ਕੋ ਨਹੀਂ ਗਈ। ਇਹ ਆ ਵੀ ਕਬੱਡੀ ਲਈ ਸੀਰੀਅਸ ਪੂਰੇ ਆ ਅਤੇ ਰਵਾਂਗੇ ਵੀ, ਮਹਾਰਾਜ ਸੁੱਖ ਰੱਖੇ, ਬਾਕੀ ਅਕਾਲ ਪੁਰਖ ਜਾਣਦਾ ਭਾਜੀ।
ਹੂੰ। ਹਾਂਜੀ। ਮਿਹਨਤ ਆਪਣੀ ਕਿੱਦਾਂ ਦੀ ਉਸਤਾਦ ਜੀ?
ਮਿਹਨਤ ਭਾਜੀ ਜਿੱਦਾਂ ਹੁਣ ਆਹ ਆੜੇ ਦਿਨਾਂ 'ਚ ਮੈਚ ਖੇਡ ਕੇ ਲਾ ਲਓ, ਇੱਥੇ ਫੁੱਟਵਰਕ ਕਰ ਲਿਆ, ਇੰਨਾ ਹੀ ਬੜਾ।
ਹੂੰ। ਹੂੰ। ਅੱਛਾ। ਹੂੰ।
ਆੜੇ ਦਿਨਾਂ 'ਚ ਐਵੇਂ ਮੈਂ ਹੁਣ ਕਹੀ ਜਾਵਾਂ, ਭਲਾ ਆਪੋ ਆਪਣੀ ਮਿਹਨਤ ਆ ਕਿਸੇ ਦੀ, ਮੈਂ ਆਪਣੀ ਦੱਸਦਾ ਤੁਹਾਨੂੰ ਵੀ ਜਾਂ ਗਰਮੀਆਂ 'ਚ ਆਪਾਂ ਫੁੱਲ ਮਿਹਨਤ ਕਰਨੀ ਆ ਅਤੇ ਜਾਂ ਸੀਜ਼ਨ ਦੇ ਸਟਾਰਟਿੰਗ 'ਚ ਵੀ ਜਿੰਨੇ ਜੋਗੇ ਆ ਮਹਾਰਾਜ ਸੁੱਖ ਰੱਖੇ, ਆਪਣੇ ਡੰਡ ਛਪਾਟੇ ਜਿੰਮ ਵੀ ਸਾਰਾ ਕੁਝ ਕਰਨਾ।
ਹੂੰ। ਹੂੰ। ਅੱਛਾ। ਹੂੰ ਹੂੰ ਹੂੰ। ਹੂੰ।
ਆੜੇ ਦਿਨਾਂ 'ਚ ਹੁਣ ਲਾ ਲਓ ਵੀ ਮੈਚ 'ਤੇ ਜ਼ੋਰ ਫੁੱਲ ਹੋ ਹੀ ਜਾਂਦਾ, ਕੱਪ ਖੇਡੀ ਦਾ ਇੱਕ ਅੱਧੀ ਰੈਸਟ ਮਿਲਦੀ ਜਿੱਦਣ, ਉੱਦਣ ਜਿੰਮ 'ਚ ਜਾ ਕੇ ਮੁੜਕਾ ਮੜਕਾ ਕੱਢ ਆਈਦਾ।
ਹੂੰ। ਹੂੰ।
ਅਤੇ ਬਾਕੀ ਭਾਜੀ ਆੜੇ ਦਿਨਾਂ 'ਚ ਤਾਂ ਚਲੋ ਮੈਚਾਂ ਨਾਲ ਬੰਦਾ ਸ਼ਾਰਪ ਹੋਈ ਜਾਂਦਾ, ਸਿਆਣਾ ਹੋਈ ਜਾਂਦਾ, ਬੋਡੀ ਵੀ ਸ਼ਾਰਪ ਹੋ ਜਾਂਦੀ ਆਪੇ।
ਹਾਂਜੀ ਹਾਂਜੀ।
ਹਾਂਜੀ, ਖੇਡ ਖੇਡ ਕੇ।
ਪਰਿਵਾਰ ਵੱਲੋਂ ਪੂਰੀ ਸਪੋਰਟ ਆ ਭਾਜੀ?
ਹਾਂਜੀ ਹਾਂਜੀ, ਸਪੋਰਟ ਤਾਂ ਪਹਿਲਾਂ ਚਾਹੀਦੀ ਭਾਜੀ।
ਹਾਂ।
ਮੰਮੀ ਆ, ਬ੍ਰਦਰ ਆ ਵੱਡਾ ਬਾਹਰ, ਭਾਬੀ ਹੋਣੀ ਕੈਨੇਡਾ ਆ ਉਹ ਦੋਵੇਂ, ਅਤੇ ਮ ਮਾਤਾ ਆਪਣੇ ਇੱਥੇ ਜੋਬ ਕਰਦੇ ਆ।
ਅੱਛਾ। ਹੂੰ।
ਅਤੇ ਫੋਨ ਸੌ ਆ ਜਾਂਦਾ ਮੰਮੀ ਦਾ ਪਿੱਛੇ। ਹੁਣ ਲਾ ਲਓ ਸਾਹਿਬ ਮੈਂ ਇੱਕ ਕੌਡੀ ਪਾ ਕੇ ਅੱਜ ਤਾਈਓ ਖੜ੍ਹ ਗਿਆ, ਮਾਤਾ ਦਾ ਫੋਨ ਆਉਣ ਡਿਆ ਸੀ ਵੀ ਮੀਂਹ ਪਿਆ ਵਾ, ਗਿੱਲੀ ਤੇ ਨਹੀਂ ਗਰਾਊਂਡ, ਉਹਨੂੰ ਪਤਾ ਵੀ ਗੋਡੇ 'ਤੇ ਸੱਟ ਆ।
ਅੱਛਾ। ਹਾਂ। ਮਾਤਾ ਨੂੰ ਫਿਕਰ ਆ।
ਹਾਂ, ਵੀ ਉਹ ਕਹਿੰਦੀ ਵੀ ਗਿੱਲੀ ਹੋਊਗੀ ਵੀ ਪੰਗਾ ਨਾ ਲਈ, ਵੀ ਤੂੰ ਪੰਗਾ ਲੈ ਲੈਂਦਾ ਹੁੰਦਾ। ਫਿਰ
ਨਹੀਂ ਨਹੀਂ,
ਹੂੰ।
ਮੈਂ
ਫਿਰ ਤੁਹਾਡੇ ਰੇ- ਜਾਫੀ ਰੇਡਰ ਕਿਹੜੇ ਮੰਨੀ ਪਸੰਦੀ, ਜਿੱਦਾਂ ਹੁਣ ਸੀਨੀਅਰ ਪਲੇਅਰ ਦੀ ਤੁਹਾਡੇ ਮਨਪਸੰਦ ਜਾਫੀ ਰੇਡਰ ਕਿਹੜਾ?
ਜਾ
ਸੈਮਨ Interview ਲਊਗਾ ਅੱਜ। ਚਲੋ ਭਾਈ ਦੱਸੋ।
ਜਾਫੀ ਮੇਰਾ ਸੈ ਸੈਮਨ ਬਹੁਤ ਵਧੀਆ ਵਾ।
ਹਾਂ, ਸੈਵਨ ਦਾ ਵੇਖ।
ਨਹੀਂ ਨਹੀਂ, ਅਸੀਂ ਨਹੀਂ ਭਾਜੀ ਪੁੱਛਦੇ ਹੈਗੇ, ਮਹਾਰਾਜ ਦੇ ਜਿੱਦਾਂ ਦੇ ਹੈਗੇ ਮਾੜੇ ਮੋਟੇ।
ਕਿਉਂ ਵਧੀਆ ਨਹੀਂ ਤੂੰ? ਮਾੜਾ ਤੂੰ? ਲੈ ਜਿੱਦਾਂ ਦੇ ਕੋ ਆਪਣੇ ਆਪ ਨੂੰ ਮਾੜਾ ਕੋ ਕਹਿਣਾ,
ਹੂੰ।
ਨਹੀਂ ਨਹੀਂ ਭਾਜੀ,
ਹੂੰ।
ਕਿਸੇ ਨੂੰ ਵੀ ਚੰਗਾ ਕਹੋ ਤੇ ਆਪਣੇ ਆਪ ਨੂੰ ਮਾੜਾ ਨਾ ਸਮਝੋ, ਹੈ ਕਿ ਨਹੀਂ ਭਾਜੀ?
ਹੂੰ। ਹੂੰ।
ਤੇਰੀ ਆ, ਇਹਨੂੰ ਪਤਾ ਨਹੀਂ ਆਪਣਾ, ਇਹ ਮੂੜੀ ਆ,
ਹਾਂ।
ਰੁਤਬਾ ਨਹੀਂ ਪਤਾ ਸਾਨੂੰ।
ਮੂੜੀ ਆ, ਇਹਨੇ ਆ ਸਮਝਾ ਕਰਕੇ ਸਾਰਿਆਂ ਨਾਲ।
ਹਾਂ। ਇੱਕ ਵਾਰੀ ਗੱਲ ਹੈਗੀ ਨਾ ਵੀ ਕਈ ਪਲੇਅਰ ਇਦਾਂ ਦੇ ਆ ਵੀ ਜਿਨ੍ਹਾਂ ਨੂੰ ਆਪ ਨੂੰ ਨਹੀਂ ਪਤਾ ਵੀ ਸਾਡੇ ਅੰਦਰ ਕਿੰਨੀ ਕਬੱਡੀ ਆ, ਹਨਾ?
ਹਾਂਜੀ ਹਾਂਜੀ, ਆਹ ਭਾਜੀ ਮੇਰੇ 'ਚ ਨਾ ਜਿੱਦਾਂ ਲਾ ਲਓ ਮੈਂ ਇੱਕ ਚੀਜ਼ ਆਪਣੇ ਆਪ ਦੀ ਸੁਧਾਰ ਵੀ ਕਰਦਾ। ਮੈਂ ਹੁਣ ਆ ਮੋਹਿਤ ਨੂੰ ਕਿੱਦਾਂ ਬੋਲਣ ਡਿਆ ਆ ਗਿਆ ਨਾ ਵੀ ਗੁੱਸੇ ਨਾਲ ਵੀ ਤੂੰ ਇੱਦਾਂ ਦਾ, ਇਹਨਾਂ ਨੂੰ ਆਪਣਾ ਪਤਾ ਨਹੀਂ ਆ।
ਹੂੰ ਹੂੰ। ਹੂੰ।
ਇਹਨਾਂ ਨੂੰ ਚਲੋ ਅਸੀਂ ਵੀ ਇਹਨਾਂ ਦਾ ਟਾਈਮ ਆ, ਖੇਡੋ ਤਗੜੇ ਹੋ ਗਏ। ਇਹ ਹੁਣ ਉੱਥੇ ਕਹੀ ਜਾਂਦਾ ਸੀ, ਚਲੋ ਰੇਡਰ ਪੂਰਾ ਵਧੀਆ ਇਸ ਟਾਈਮ ਤੁਹਾਨੂੰ ਪਤਾ ਹੈ ਨਾ, ਇਹ ਕਹੀ ਜਾਂਦਾ ਸੀ ਵੀ ਇਹ ਭਲਵਾਨ ਉਸਤਾਦ ਮੈਚ ਇਹ ਠੰਡਾ ਹੋ ਗਿਆ।
ਹੂੰ। ਹਾਂਜੀ ਹਾਂਜੀ।
ਮੈਂ ਹੁਣ ਮੈਂ ਕਿਹਾ ਠੰਡਾ ਕੀ ਹੋ ਗਿਆ ਤੂੰ, ਚਾਲੀ ਮਿੰਟ ਦਾ ਮੈਂ ਕਿਹਾ ਮੈਚ ਆ ਅਤੇ ਘਰੋਂ ਆਪਾਂ ਖੇਡਣ ਆਏ, ਚਾਲੀ ਮਿੰਟ ਆਪਾਂ ਨੂੰ ਗਰਾਊਂਡ 'ਚ ਬਹਿਣਾ ਨਹੀਂ ਚਾਹੀਦਾ।
ਹੂੰ। ਹਾਂ।
ਜਦੋਂ ਕਹਿ ਤਾ ਕੌਡੀ ਪਾਓ, ਆ ਗੋਡਾ ਦੁਖਿਆ ਮੇਰਾ ਪਹਿਲੀ ਕੌਡੀ ਹੁਣ ਫੇਰ ਐਂਡ ਤੇ ਹਫ਼ਤੇ ਤਿੰਨ ਪਾ ਹੀ
ਹੂੰ ਹੂੰ।
ਹੂੰ।
ਦਿੱਤੀਆਂ।
ਹੂੰ
ਵਾਰਮ ਅਪ ਹੋਈ ਜਾਓ, ਗਰਾਊਂਡ 'ਚ ਗਾਲ ਵੀ ਕੱਢ ਦਈਦੀ ਭਲਵਾਨ ਜੀ, ਐਵੇਂ
ਕਰੀਦਾ।
ਹੂੰ।
ਕਹੀਏ, ਕਿਉਂਕਿ ਅਗਰੈਸਿਵ ਹੋ ਜਾਂਦਾ ਬੰਦਾ।
ਹੂੰ।
ਹੂੰ।
ਇਹਨਾਂ ਨੂੰ ਕੋ ਕਹੀਦਾ, ਇਹਨਾਂ ਦੇ ਭਲੇ ਲਈ ਕਹੀਦਾ।
ਯਾਰ ਭਾਜੀ
ਹਾਂਜੀ।
ਹਾਂਜੀ।
ਹੁਣ ਅੱਜ ਕੱਲ ਕੋਈ ਨਹੀਂ ਕਿਸੇ ਨੂੰ ਚੜ੍ਹਦਾ, ਦੇਖਿਓ ਕਿਸੇ ਕਿਸੇ ਦਾ ਮਨ ਹੁੰਦਾ।
ਹਾਂ
ਹੁਣ ਲਾ ਲਓ ਜੇ ਭਾਜੀ ਸਾਨੂੰ ਕੁਛ ਸਮਝਦਾ, ਆਪਣੇ ਬੰਦੇ ਆ ਜਾਂ ਕੋਈ ਭਰਾ
ਹੂੰ।
ਹਾਂ ਬਿਲਕੁਲ।
ਆ, ਤਾਂ ਤਾਂ ਹੀ ਦੱਸਦਾ, ਨਹੀਂ ਤਾਂ ਕੋਈ ਕਿਸੇ ਨੂੰ ਦੱਸਦਾ ਨਹੀਂ।
ਕੋਈ ਭਾਜੀ ਕਹਿੰਦਾ ਹੀ ਨਹੀਂ ਗਰਾਊਂਡ 'ਚ ਆਪਣੀ ਕੌਡੀ ਪਾ ਕੇ ਪਿੱਛੇ ਤੁਰੇ ਫਿਰਦੇ ਆ, ਕੋਈ ਕਿਸੇ ਨੂੰ ਸਮਝਾਉਂਦਾ ਥੋੜ੍ਹੀ ਆ।
ਸਹੀ ਗੱਲ ਆ।
ਉਹ ਤੇ ਚਲੋ ਚੰਦ ਪਲੇਅਰ ਆ, ਚਲੋ ਚਾਹੀਦਾ ਉੱਦਾਂ ਵੀ ਜੋ ਤੁਹਾਡੇ ਕੋਲ ਕਿਸੇ
ਸਹੀ ਗੱਲ ਆ।
ਤੇ ਭਾਈ ਨੰਬਰ ਦੀ
ਨੂੰ ਵਧੀਆ ਆਪਣਾ।
ਹੂੰ।
ਦੁਨੀਆ ਨੰਬਰ ਦੀ ਯਾਰ ਆ ਵਾ, ਜਦੋਂ ਤੇਰੀ ਉਂਗਲੀ ਖੜੀ ਆ ਤਾਂ ਬਸ ਸਹੀ ਆ।
ਹਾਂ, ਉਹ ਤੇ ਚਲੋ ਇੱਦਾਂ ਹੀ ਆ,
ਹੂੰ।
ਹੂੰ।
ਕਬੱਡੀ ਬੜਾ ਕੁਛ ਸਿਖਾਉਂਦੀ ਭਾਜੀ।
ਹਾਂ।
ਦੁਨੀਆਦਾਰੀ ਸਿਖਾ ਦਿੰਦੀ ਆ।
ਇੱਕ ਭਾਈ ਇਹ ਚੰਗੇ ਮਾੜੇ ਦੀ ਵੀ ਪਰਖ ਕਰਵਾ ਦਿੰਦੀ ਹੈ ਨਾ।
ਉਹ ਤੇ ਪਹਿਲਾਂ ਭਾਜੀ, ਉਹ ਤਾਂ
ਹਾਂ।
ਹੁਣ ਭਾਈ ਛੋਟੇ ਦੇ ਸੱਟ
ਟਾਈਮ ਹੀ ਕਰਾ ਦਿੰਦਾ।
ਹਾਂ ਹਾਂ।
ਲੱਗੀ ਆ, ਭਰਾ ਦਾ ਆਪਰੇਸ਼ਨ ਕਰਾਇਆ, ਪਤਾ ਹੀ ਆ ਕੌਣ ਖੜਿਆ ਨਾਲ ਕੌਣ ਨਹੀਂ।
ਹਾਂ ਹਾਂ। ਹਾਂਜੀ।
ਸਹੀ ਕਿ ਨਹੀਂ ਭਾਈ? ਨਹੀਂ ਤਾਂ ਕੋਈ ਨਹੀਂ ਅੱਜ ਕੱਲ੍ਹ ਖੜਦਾ।
ਤੁਹਾਨੂੰ ਉਹ ਗੱਲ ਉਹ ਗੱਲ ਆ ਗਈ ਵੇਖ ਲਓ ਜਿਹੜੀ ਮੈਂ ਪਹਿਲਾਂ ਕਹੀ ਵੀ ਟਾਈਮ ਸਦਾ ਭਾਜੀ ਇੱਕ ਨਹੀਂ ਰਹਿਣਾ, ਇਹ
ਹਾਂ।
ਹੂੰ।
ਭੁਲੇਖਾ ਨਾ ਪਾਲੋ।
ਹੂੰ।
ਚਲੋ ਜਦੋਂ ਪੀਕ 'ਤੇ ਆ, ਮਹਾਰਾਜ ਦਾ ਨਾਂ ਲਓ, ਆਪਣਾ ਵਧੀਆ ਰਹੋ ਅਤੇ ਬਾਕੀ ਸੀਨੀਅਰ ਦੀ ਰਿਸਪੈਕਟ ਜ਼ਰੂਰ ਕਰੋ।
ਹੂੰ। ਹੂੰ।
ਨਹੀਂ ਆਪ
ਹੋਰ ਨਹੀਂ ਕੁਛ ਤੇ ਭਲਵਾਨ ਜੀ ਕਹਿ ਕੇ ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਉਣ 'ਚ ਕੀ
ਭਾਜੀ
ਸਤਿ ਸ਼੍ਰੀ ਅਕਾਲ।
ਜਾਂਦਾ।
ਆਪਾਂ ਕਦੀ ਆਪਾਂ
ਹਾਂ।
ਅਗਲਾ ਬੰਦਾ ਇਹ ਸੋਚੇ ਵੀ ਹਾਂ ਮੈਨੂੰ ਸਤਿ ਸ੍ਰੀ ਅਕਾਲ।
ਹੁਣ
ਸਤਿ ਸ਼੍ਰੀ
ਉਹ ਭਲਵਾਨ ਆਪਣੇ ਅੱਜ ਕੱਲ੍ਹ ਐਂ ਨੂੰ ਮੂੰਹ ਕਰ ਲੈਂਦੇ, ਔਂ ਨੂੰ ਮੂੰਹ ਕਰ ਲੈਂਦੇ, ਪਤਾ ਨਹੀਂ ਕਾਹਦਾ ਸਰੀਆ ਧੌਣ ਚੜਾ ਲੈਂਦੇ ਆ।
ਅਕਾਲ।
ਨਹੀਂ ਹੁਣ
ਹੂੰ।
ਹਾਂ।
ਭਾਜੀ ਆਪਾਂ ਆਪਾਂ ਕਰੀ ਨਹੀਂ ਹਰੇਕ ਦੀ ਇੱਜ਼ਤ।
ਨਹੀਂ ਨਹੀਂ, ਵਧੀਆ ਵਧੀਆ ਸਹਿਮ, ਉਹ ਤੈਨੂੰ ਮੈਂ ਦੱਸੀ
ਹੈਂ,
ਹੂੰ।
ਜਾਂਦਾ ਨਹੀਂ ਵਧੀਆ ਜੀ।
ਤੁਸੀਂ ਦੱਸੋ, ਆਪਾਂ ਕਦੀ ਗਲਤ ਬੋਲੇ?
ਬਿਲਕੁਲ ਬਿਲਕੁਲ ਬਿਲਕੁਲ।
ਸੀਨੀਅਰ ਦੀ ਇੱਜ਼ਤ ਭਾਈ ਜ਼ਰੂਰੀ ਆ।
ਭਾਈ ਸੀਨੀਅਰ ਪਲੇਅਰ ਨਾ ਭੁੱਖਾ ਹੀ ਇੱਜ਼ਤ ਦਾ ਹੁੰਦਾ।
ਹੋਰ ਭਾਜੀ ਕੀ
ਹੂੰ।
ਉਹਨੇ ਆਪਣੀ ਖੇਡ ਲਈ ਸਭ ਕੁਝ ਕਰ ਲਿਆ ਹਨਾ, ਬਸ ਉਹਨੂੰ ਇਹ ਆ ਵੀ ਜਿਹੜੇ ਹੁੰਦੇ
ਗੱਲ ਕਰ ਲਿਆ, ਬਿਲਕੁਲ ਬਿਲਕੁਲ। ਆ ਹੁਣ
ਭਾਜੀ
ਪਲੇਅਰ ਆਪਾਂ ਨੂੰ ਪਿਆਰ ਨਾਲ।
ਸੰਦੀਪ ਭਾਜੀ ਵੇਖ ਲਓ ਰੇਡਾਂ ਪਾਉਣ ਡਿਆ ਸੀ ਨਾ, ਤੇ ਮੈਂ ਉਦੋਂ ਇੱਕ ਪਾ ਕੇ ਖੜ ਗਿਆ ਤੇ ਮੈਂ ਬਿੱਲੇ ਭਾਈ ਨੂੰ ਕਹਿਣ ਡਿਆ ਵੀ ਭੱਜਾਂ ਆਉਂਦਾ ਜਦੋਂ ਫੇਰ ਕੈਮ ਪੂਰੀਆਂ।
ਹਾਂ। ਹੂੰ।
ਮੈਂ ਕਿਹਾ ਯਾਰ ਇਹ ਬੰਦੇ ਵੱਲ ਵੇਖ ਕੇ ਇਹੋ ਗੱਲ ਦਾ ਮਤਲਬ ਹੁੰਦਾ ਵੀ ਦਸ ਸਾਲ ਖੇਡਣਾ ਹਲੇ।
ਸਹੀ ਗੱਲ ਆ।
ਸੀਨੀਅਰ ਬੰਦਾ ਕਈ ਕੁਛ ਆਪਾਂ ਨੂੰ ਦੇ ਕੇ ਵੀ ਜਾਂਦਾ।
ਹਾਂ।
ਹੂੰ।
ਹੁਣ ਉਹਦੇ ਵੱਲ ਹਜੇ ਭਲਵਾਨ ਪੂਰਾ ਫਿੱਟ ਆ, ਸਾਡੇ ਤੋਂ ਵੀ ਸਾਡੇ ਤੋਂ ਫਿੱਟ ਆ।
ਮੈਂ ਕਹਿੰਦਾ ਭਾਜੀ ਕੈਨੇਡਾ 'ਚ ਪੂਰੀ ਸੈਟਿੰਗ ਆ ਉਹਦੀ, ਕਾਰੋਬਾਰ ਆ, ਦੋ ਟਰਾਲੇ ਪਾਏ ਆ, ਵੀ ਅਗਲਾ ਦੇਖ ਲਓ ਕਬੱਡੀ ਕਰਕੇ ਆਇਆ।
ਹਾਂ ਨਾ ਸਾਰਾ ਕੌਡੀ ਲਈ ਵੇਖ ਲਓ, ਕੌਡੀ ਕਬੱਡੀ ਦਾ ਭਾਜੀ ਚੀਜ਼ ਹੀ ਇੱਦਾਂ ਦੀ ਆ, ਕਬੱਡੀ ਚੀਜ਼ ਹੀ ਇੱਦਾਂ ਦੀ।
ਹੂੰ।
ਬਾ
ਤੇ ਹੋਰ ਭਾਈ ਹੁਣ ਤੁਸੀਂ ਆਪਣੇ ਜਾਣਾ ਵਾ ਘਰੇ ਤੇ ਆਪਣੇ ਕਿੰਨੇ ਕੁ ਵਜੇ ਪਹੁੰਚ ਜਾਓਗੇ?
ਬਾ ਘੰਟੇ ਕੁ ਦਾ ਰਾਹ ਭਾਜੀ ਅੱਜ ਘਰੇ, ਹੁਣ ਗੀਜ਼ਰ ਗੂਜਰ ਔਨ ਕਰਾ ਲੈਣਾ ਵਾ ਤੇ ਨਹਾ ਧੋ ਕੇ ਤੇ ਫਿਰ ਰੋਟੀ ਖਾ ਕੇ ਤੇ ਸੌਂ।
ਅੱਛਾ। ਰੈਸਟ ਫੇਰ ਘਰੇ ਹੀ?
ਹਾਂਜੀ
ਚਲੋ ਚਲੋ, thank you ਭਾਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਆ, thank you ਭਾਈ, ਓਕੇ ਭਾਈ।